ਇਹਦਾ ਬਹੁਤ ਤਿੱਖਾ ਕਰਦਾ, ਕਿਰਪਾਨੇ ਬਣਾਉਂਦਾ। ਜੇ ਪੈਰ 'ਤੇ ਪੈ ਗਿਆ, ਉਂਗਲੇ ਚਾਰੇ ਪੰਜੇ ਨਹੀਂ ਹੈਗੀਆਂ ਫਿਰ। ਪਹਿਲਾਂ ਠੀਕ ਹੈ ਗੱਲ, ਬਹੁਤ ਢੰਗ ਨਾਲ ਚਲਾਉਣਾ ਪੈਂਦਾ।
ਬਰਸੀਨ ਤੇ ਲੱਭਣੀਆਂ ਪੈਣੀਆਂ ਉਂਗਲੀਆਂ।
ਮਸ਼ੀਨ ਚ ਲੱਭਣੀਆਂ ਪੈਣੇ ਵੀ ਕਿੱਥੇ ਗਈਆਂ।
ਕਿਤੇ ਨਹੀਂ ਮੈਸਾਂ ਨਾਨ ਵੈਜ ਖਾਉਂਗੀਆਂ।
ਐਨਾ ਤਿੱਖਾ ਆ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੱਲੀਆਂ ਝੋਲੀਆਂ ਭੁੱਲਿਆ ਆ ਮੁੰਡਾ,
ਜਾ ਲਿਆ ਫਿਰ ਚਾਚੇ।
ਮੁੰਡਾ ਝੋਲੀਆਂ ਭੁੱਲਿਆ, ਹੁਣ ਬੜਾ ਝੋਲੀਆਂ ਲੈ ਚੱਲਿਆ। ਇਹਨੂੰ ਐ ਨਾ ਕਰ ਜਿਹੜਾ ਤੂੰ ਕਰਦਾ।
ਨਾ ਤਾਂ ਬਰੀਕ ਜੇ ਭਾਂਦਾ
ਕਿਹੜਾ ਸਾਡਾ ਡਲਾ ਕਿਹੜਾ ਹੈ? ਇੱਥੇ ਰੱਖ ਪੈਰ, ਚੱਪਲ ਪਾਈ ਵੀ ਆ, ਉੱਪਰ ਰੱਖੀ ਆ ਪੈਰ ਇਹਦੇ ਬਸ।
ਆ ਦੇ ਆ ਦੇ ਲੈ ਲੈ।
ਹਾਂ, ਇੱਕ ਸਾਈਡ ਕੱਢ ਲਾ। ਹੈ ਤਾਂ ਪੋਲਾ ਹੀ ਜਮਾ ਹੀ ਡਲਾ, ਐ ਨਹੀਂ ਵੀ ਕਿਹੜਾ ਹੱਥ ਨਾਲ ਭੁੱਲਿਆ ਡਲਾ ਇਹ।
ਹਾਂ ਹਾਂ ਹਾਂ।
ਹਾਂ, ਤੇਰੇ ਕਹੀਆ ਮੈਂ ਚਾਚੇ ਨੇ ਰੇ ਬਾੜਾ ਦੇ ਦਿੱਤਾ ਮੈਨੂੰ, ਐਨਾ ਕਿ ਤੇਰਾ ਕੰਮ ਸਾਰਤਾ ਹੈ।
ਪਾਵਰ ਤਾਂ ਨਹੀਂ ਘੱਟ ਜੂਗੀ ਇਹਦੀ? ਪਾਵਰ ਤਾਂ ਨਹੀਂ ਘੱਟ ਜੂ ਇਹਦੀ? ਹਾਰਸ ਪਾਵਰ ਤਾਂ ਨਹੀਂ ਘੱਟ ਜੂ?
ਦੇਖ ਤਾਂ ਮੁੱਠੀ ਪਾ ਕੇ ਮੂੰਹ ਚ ਵੀ ਬਾਬਰ ਉਨੀ ਹੋ ਕੇ ਘੱਟ ਹੈ।
ਨਾ ਨਾ, ਖੇਤ 'ਚ ਪਾ ਕੇ ਪਤਾ ਲੱਗੂ।
ਇਹਦਾ ਸਾਲਾ ਮੇਰੀ ਗੱਲ ਸੁਣ ਲੈ, ਜਿੰਨਾ ਪੁਰਾਣਾ ਹੋਊਗਾ ਉਨਾ ਇਹਨਾਂ ਮੈਂ ਪਾਵਰ ਵਧਣੀ ਹੈ। ਦੇਸੀ ਦਾਰੂ ਮੰਗਣਾ ਦਾਰੂ ਵਾਲਾ ਕੰਮ ਹੈ ਇਹ।
ਦਾਰੂ ਵਾਲਾ ਕੰਮ ਹੈ।
ਇਹਦੀ ਕੁਆਲਿਟੀ ਕੋਈ ਨਹੀਂ ਹੈਗੀ ਵੀ ਇੰਨੀ ਇੰਨੀ ਮਨਿਆਦ ਹੈ ਇਹਦੀ, ਇੰਨੀ ਮਨਿਆਦ ਹੈ।
ਹਾਂ,
ਤੂੰ ਚਾਚਾ ਪੀਂਦਾ ਨਹੀਂ, ਇਹਦਾ ਨੌਲੇਜ ਸਾਰੀ ਆ।
ਹੈ ਹੋਰ ਫਿਰ ਉਹਦਾ ਰੱਖਣੀ ਪੈਂਦੀ ਹੈ।
ਦੇਖ ਲਾ, ਨੌਲੇਜ ਤਾਂ ਚਾਹੀਦੀ ਆ।
ਹੂੰ ਇਹਨੂੰ ਦੱਸਿਆ ਵੀ ਇਹਨਾਂ ਨੇ ਇਹੀ ਉਦਾਹਰਨ ਤੇ ਸਿੱਖਣਾ ਹੈ।
ਹਾਂ,
ਜਿਹਨੂੰ ਉਦਾਹਰਨ ਮੈਂ ਸਹੀ ਦਊਂਗਾ ਤਾਂ ਇਹਨਾਂ ਨੂੰ ਪਤਾ ਲੱਗਣਾ।
ਯਾਦ ਰੱਖੂਗਾ ਤਾਂ ਕਿ ਨਹੀਂ ਯਾਦ ਰੱਖੂਗਾ।
ਹਾਂ ਆ ਲਿਆਵਾਂ ਝੋਲੀ ਰੱਖ ਕੇ।
ਲਿਆ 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 ਲਿਆ, ਬਸ ਤਾਂ ਹੋ ਗਿਆ।
ਹੈੱਡਫੋਨ ਕੰਨਾਂ 'ਚ।
ਹੈੱਡਫੋਨ ਮੇਰੇ ਨਾਲੇ ਰਹਿੰਦੇ ਆ, ਰਾਤ ਨੂੰ ਵੀ ਲਾ ਕੇ ਪੈਣੇ ਆ।
ਹੂੰ
ਰਾਤ ਨੂੰ ਫਿਰ ਸਵੇਰੇ ਹੀ ਦਿਖਦਾ ਮੈਂ ਫਿਰ। ਕਈ ਵਾਰ ਗਰਦਨ ਦੇ ਇੱਧਰਲੇ ਪਾਸੇ ਉਲਝੇ ਹੁੰਦੇ, ਕਈ ਵਾਰ ਇੱਧਰਲੇ ਪਾਸੇ।
ਕਿਆ ਕਰਨ?
ਮੈਨੂੰ ਨਾ ਜਿਹੜੀ ਮੈਨੂੰ ਆਦਤ ਆ ਫੋਨ ਦੇਖਦੇ ਦੇਖਦੇ ਨੀਂਦ ਆਉਂਦੀ ਮੈਨੂੰ। ਇਹ ਸਾਲੀ ਬਹੁਤ ਮਾੜੀ ਆਦਤ ਆ। ਇਹ ਹੈ ਤਾਂ ਮਾੜੀ ਓ ਆ।
ਹੂੰ
ਫੋਨ ਚਾਰਜ ਲਾ ਕੇ ਪੈਣ ਦੀ ਆਦਤ ਇੱਕ, ਫੋਨ ਚਾਰਜ ਲਾ ਕੇ ਪੈਣਾ। ਐ ਬੜੀ ਡਲੀ ਨਹੀਂ ਹੈ ਕੋਈ ਵਿੱਚ, ਸਹੀ ਹੋ ਆ ਰੇ।
ਉਹ ਇਹਦਾ ਮਾਂ ਮੋਟੀਆਂ ਚ ਕੋਈ ਚੱਕਰ ਨਹੀਂ, ਇਹ ਤਾਂ ਬਣ ਜਾਂਦਾ।
ਹੂੰ, ਉਦਣ ਜਿਹੜਾ ਉੱਥੇ ਪਾ ਗਏ ਆ, ਉਹ 'ਚ ਵੀ ਮਾੜੇ ਮੋਟੇ ਹੈਗੀਆਂ ਤੀਆਂ, ਮੰਡੇ ਜਿਹੜਾ ਪਾ ਗਏ ਆ।
ਇਹਦਾ ਹੁਣ ਮਿੰਟ ਪੰਜ ਦਾ ਕੰਮ ਭੋਰਨੇ ਵਾਲਾ।
ਹੂੰ, ਨਵੀਂ ਮਾੜੀ ਮੋਟੀ ਪੈ ਹੀ ਜਾਂਦੀ ਨਾਲੇ ਇਹਨਾਂ 'ਚ ਯਾਰ। ਲੈ।
ਭਾਈ ਫੰਡ ਮੁੜਿਆ ਵੇ ਬਾ, ਹੋਰ ਕਿੰਨਾ ਕੁ ਪਾਉਣਾ?
ਮੁੜਿਓ ਨਹੀਂ।
ਬਸ ਆਓ ਤਾਂ ਜ਼ਿਆਦਾ ਬਾਤ ਜ਼ਿਆਦਾ ਕੱਢ ਥੋੜਾ ਜਿਹਾ।
ਮੈਂ ਤਾਂ ਹੀ ਤਾਂ ਕਹਿੰਦਾ ਤੈਨੂੰ ਕੱਢਾਂ,
ਜੇ ਹੁਣ ਬੁੜਾ ਬੰਦਾ ਉਹਨੂੰ ਮਾਰ ਦੇਣਾ ਤੇ
ਮੈਂ ਤੈਨੂੰ ਪੁੱਛੀ ਤਾਂ ਜਾਂਦਾ।
ਹਾਂ
ਲੈ
ਇੱਕ ਇਹਨੂੰ ਰੇਹ ਦੇ, ਇੱਕ ਕਹਿੰਦਾ ਡਲੀਆਂ ਵਿੱਚ ਦੱਸ
ਦੇਖ, ਬਹੁਤ ਆ ਹੁਣ ਤਾਂ ਠੀਕ ਆ ਜ਼ਿਆਦਾ, ਪਰ ਦੇਖ ਲੈ, ਘੱਟ ਘੱਟ ਕਰਦੇ ਕਰਨਾ।
ਆ ਵੀ ਜ਼ਿਆਦਾ ਬਚੂਗਾ, ਚੱਲ ਬਾਜੂ। ਆਏ ਕਹਿੰਦਾ ਮੈਂ ਫੰਡ ਮੁੜੀ ਜਾਵੇ ਬਸ, ਬਹੁਤ ਹੈ। ਥੋੜਾ ਜਿਹਾ ਘੱਟ ਰੱਖੇਗਾ ਇਹਦੇ ਆਏ ਨਾ ਫਾਂਡ, ਹੁਣ ਤੈਨੂੰ ਪੜਾਉਣੀ ਤੇ ਝੋਲੀ ਉਰਦੇ ਪੈਣੀ ਹੈ। ਜੇ ਮੈਂ ਗਾਹਾਂ ਚਲੇ ਗਿਆ ਤੈਨੂੰ ਵਿੱਚ ਆਉਣਾ ਪੈਣਾ ਉਹਦੇ ਨਾਲ ਖਾਲ ਦੇ ਵਿੱਚ ਕਣਕ ਦੇ।
ਹਾਂ ਹਾਂ, ਨਾ ਬਸ ਇੱਕ ਗੇੜ ਇੱਧਰ ਨੂੰ ਚੱਲ ਜਾਵੇ ਬਸ।
ਮੇਰਾ ਇੱਧਰ ਝੋਲੀ ਉੱਧਰ ਜਾ ਕੇ ਇੱਥੇ ਝੋਲੀ ਮੁੱਕੀ ਜਾਵੇ ਬਾਈ ਆ ਫੇ ਫਟਾਫਟ। ਫੇਰ ਦੇਖ ਤੇਰੀ ਰੇਲ ਬਣਾਉਂਦਾ ਹੁਣ ਆਇਆ।
ਬਸ ਠੀਕ, ਬਸ ਠੀਕ ਆ। ਲੈ
ਫੇਰ ਅਮਨ ਦੀ ਕਿੰਨੀ ਪਾਰਟੀ ਹੋਣੀ ਸ਼ਾਮ ਦੀ ਆਪਣੀ।
ਰੇ ਹਾਂ, ਮੈਂ ਤੁਹਾਨੂੰ ਬਰਗਰ ਖਵਾਉਣੇ ਮੈਂ।
ਬਰਗਰ ਨਹੀਂ, ਗੱਠੀਆਂ ਵਾਲੀ ਹੀ ਆ, ਗੱਠੀਆਂ ਵਾਲੀ।
ਗੱਠੀਆਂ ਵਾਲੇ ਗੱਠੀਆਂ ਵਾਧੂ, ਮੈਂ ਗੱਠੀਆਂ ਵਾਧੂ ਪਈਆਂ, ਬਰਗਰ ਖਾ ਲੂੰਗਾ।
ਜੇ ਬਰਗਰ ਖਾਣਾ ਤੇਰੀ ਮਰਜ਼ੀ ਆ, ਬਰਗਰ ਖਿਲਾ ਦੀ। ਹਾਂ ਹੈ
ਗੱਠੀਆਂ
ਗੱਠੀਆਂ ਖਾਣੀਆਂ?
ਜੋ ਮਰਜ਼ੀ ਖਾ ਲਓ, ਪਰ ਇਹਦਾ ਪਾ ਲਓ।
ਸਹੀ ਗੱਲ ਆ, ਪਹਿਲਾਂ ਰੇ ਤਾਂ ਨਿਬੇੜੋ।
ਆਹ ਗੱਲ ਤਾਂ ਠੀਕ ਆ, ਪਹਿਲਾਂ ਖਾਣੇ ਦਾ ਸੁਪਨੇ
ਮਾਰ ਝੋਲੀ ਭਰ ਲਾ। ਅੱਛਾ, ਇੱਕ ਇੱਕ ਫੰਡ ਕਰਨੀ ਆ,
ਹਾਂ ਕਿਆ
ਬਾਈ ਕੀ ਕਬਾੜ ਕੀ ਕਹਿ ਰਹੇ ਦੇਖਦਾ ਜਾਈ ਤੂੰ।
ਬਜਾਈ ਜਾਣਾ ਆਈ ਜਾਣਾ।
ਹਾਂ
ਹਾਂ
ਐ ਐ ਕਹਿ ਰਹੇ ਨਾ ਥੋੜੇ ਜਿਹਾ ਮਾੜੇ ਰਹੂੰਗੇ, ਇਹਨਾਂ ਦੀ ਮਿੱਟੀ ਚੱਕੀ ਵੀ ਆ ਇੱਥੋਂ।
ਹੂੰ
ਇਹ ਨਾ ਕਹਿ ਰਹੇ ਫਰਕ ਰਹੂਗਾ ਕਣਕ ਦਾ, ਐ ਤਿੰਨ ਕਿਆਰਿਆਂ ਦਾ, ਬਾਕੀ ਕਿਆਰੇ ਠੀਕ ਹੈਗਾ। ਹਾਂ ਹੈ ਹਾਂ, ਇਹਦੀ ਮਿੱਟੀ ਚੱਕੀ ਹੋਈ ਵੀ ਨਾ।
ਦਿਖਦੇ ਹੀ ਆ, ਦਿਖਦੇ ਹੀ ਪਰ। ਹੂੰ
ਹੁਣ ਬੂਟਾ ਕਰਾ ਕੇ ਫੇਰ ਰੇਤ ਲੱਗੂਗਾ ਫੇਰ ਕਹਿੰਦਾ ਨਹੀਂ
ਲੈ ਹਾਂ
ਹੂੰ ਹੂੰ ਬੂਟੇ ਇਹ ਪਟਾ ਦੋ ਯਾਰ,
ਬਾਗਲੇ ਸਾਲ ਚੱਕ ਲੈਣਾ।
ਬੂਟੇ ਠੀਕ ਹੈ ਤੁਹਾਡੇ ਖੜੇ ਆ, ਵਧੀਆ ਰੇਟ ਲੱਗੂਗਾ। ਇਹ ਪਟਾ ਦੋ ਇਹਨੂੰ, ਪਟਾ ਕੇ ਫਿਰ ਜੀਰੀ ਲਾਓ, ਜੀਰੀ ਲਾ ਕੇ ਫਿਰ ਬੂਟੇ ਲਾ ਦਿਓ ਅਗਲੇ ਫਿਰ।
ਹਾਂ ਫੇਰ ਲਾ ਦੇਣੇ। ਚਾਚਾ ਠੀਕ ਆ ਹੈਂ?
ਗਲਤ ਆ ਜੋ ਸੁਣਦਾ ਉਹਨੂੰ
ਚਾਚਾ ਤਾਂ ਬੋਲਦਾ ਹੀ ਨਹੀਂ। ਮੈਂ ਕਿਹਾ ਖੇਤ ਵਾਧਾ ਉਹਦੇ ਪੈਰ ਹਲੇ ਗਿੱਲਾ ਹੁੰਦਾ ਪੈਰ।
ਉਹ ਕੁਝ ਉਹ ਠੀਕ ਆ, ਉਹ ਕੋਈ ਚੱਕਰ ਨਹੀਂਗਾ।
ਪਰ ਭਰਾਵਾ ਬਹੁਤ ਆ ਮੇਰੇ ਸੀ ਜਿੰਦੇ ਕੋ ਬਾਤ ਟਰੈਕਟਰ ਲਿਆ ਕੇ ਥੋੜਾ
ਥੋੜਾ ਘੱਟ ਰੱਖ ਲੈ ਕਰ
ਆ ਘੱਟੇ ਇਹਦੇ ਵਿੱਚ ਚਾਚੇ। ਆਹ ਤਾਂ ਤੇਰੀ ਕਫਾਂਟ ਹੋਰ ਚੱਲ ਜਾਣੀ ਹੈ ਨਾ ਇਹਦੇ ਨਾਲ।
ਕਿਆ, ਤਾਂ ਹੀ ਮੈਂ ਕਹਿੰਦਾ ਹੁਣ ਐ ਮੈਂ ਹਿਸਾਬ ਨਾਲ ਪਾਈ ਬਸ।
ਆਈ ਆਈ ਇਹਨਾਂ ਨਾਲ ਕਿ ਰੱਖਿਆ ਦੇਖ ਇਹਦੇ ਵਿੱਚ ਹੁਣ ਥੋੜਾ ਅੱਧੀ ਰੱਖੀ ਝੋਟੀ।
ਹਾਂ ਨਹੀਂ ਘੁੰਮੀ ਜਾਈ ਫਿਰ ਝੋਲੀਆਂ ਅੱਖਾਂ ਲੈ ਲੈ ਕੇ ਫੜਾ।
ਨਾ ਨਾ ਲੈ
ਹੁਣ ਕੱਢੂਗਾ ਕਿੱਥੇ? ਤਾਰਾਂ ਤਾਂ ਲਾਈਆਂ ਵਿੱਚ ਜਿਹੜਾ ਸਾਲਾ ਪਾਕਿਸਤਾਨ ਵਾਲੀ ਇੰਡੀਆ ਦਾ ਬਾਰਡਰ ਹੁੰਦਾ।
ਲੈ ਠੀਕ ਆ, ਇੰਨੀ ਕਾ ਇੰਨੀ ਕੁ ਰੱਖ।
ਹਾਂ ਇੰਨੀ ਕੁ ਰੱਖੇਗਾ ਫੰਡ ਮੇਰੀ ਮੁੜ ਕੇ ਆਈ ਜਾਣੀ।
ਹਾਂ ਬਸ
ਠੀਕ ਨਹੀਂ, ਤੈਨੂੰ ਵਿੱਚ ਵੜਨਾ ਪੈਣਾ।
ਨਾ ਨਾ ਵਿੱਚ ਨਹੀਂ ਵੜਨਾ।
ਐ ਨਾ ਇਹਨਾਂ ਕਹਿ ਰਿਹਾ ਪੈਰ ਕੱਟਦਾ ਜਿਹਦੇ ਤੇ ਮਿੱਟੀ ਚੱਕੀ ਵੀ ਆ।
ਹਾਂ ਪਰ ਪਰਲੇ ਸਹੀ ਆ।
ਪਾਲੇ ਠੀਕ ਆ, ਇੱਕ ਕਹਿ ਰਹਿ ਗਿਆ ਵਾਹ।
ਹੂੰ, ਕਿਉਂਕਿ ਇਹਨਾਂ ਨੂੰ ਨਾ ਪਾਣੀ ਨਿਕਲਿਆ ਨਹੀਂ ਅਸਲ 'ਚ ਇਹਨਾਂ ਦਾ ਕਿਧਰੇ, ਤਾਂ ਕਰਕੇ।
ਹਾਂ ਜਿਹੜੀ ਆ ਉੱਥੇ ਸੁੱਕ ਜੀ ਦਿਖਦੀ ਸੀ
ਹਾਂ
ਆ, ਉਹ ਠੀਕ ਹੈ ਸਾਰੀ। ਉਹ ਜਿੱਥੇ ਬੂਟਿਆਂ ਮਿੱਟੀ ਖੰਡਾਈ ਦੀ, ਉਹ ਹੁਣ ਸਾਲੀ ਕਣਕ ਜੰਮੀ ਪਾਣੀ ਲਾਏ ਤੇ ਹੁਣ ਸਲਾਬਾ ਚੜ ਗਿਆ ਨਾ।
ਹਾਂ ਹਾਂ ਆਹੋ ਹਾਂ ਉਹ ਹਾਂ ਸਲਾਬੇ ਕਰਕੇ
ਹੈ ਕਹਿ ਰਹੇ ਮੈਂ ਉਹਦੇ ਬਾਕੀ ਮੈਂ ਪਹਿਲਾਂ ਹੀ ਜੰਮੀ ਵੀ ਹੈ।
ਬਾਕੀ ਹਾਂ
ਇਹੀ ਕਹਿ ਰਹੇ ਇੱਕ
ਇਹ ਜਗ੍ਹਾ ਥੋੜੀ ਪੈਣੀ ਹੈ।
ਹਾਂ
ਚੱਲ ਇਹ ਤਾਂ ਨਿਬੜੂ ਕੰਮ ਮੁੜ ਕੇ ਫਿਰ। ਕੱਲ ਤੇ ਚਮਕੌਰ ਸਾਹਿਬ ਆਪਾਂ ਵੀ ਕਾਲੇ ਇਹਨਾਂ ਦੇ ਪਿੰਡ ਵਾਲੇ ਵੀ ਲੰਗਰ ਲਾਉਂਦੇ ਨਾ ਉੱਥੇ, ਰਸ ਦਾ ਲੰਗਰ ਲਾਉਂਦੇ ਉਹ ਪਰਲੀ ਸਾਈਡ, ਉਹ ਬੱਸ ਅੱਡੇ ਕੋਲੇ।
ਹੂੰ
ਕੱਲ ਤੇ ਆਪਾਂ ਵੀ ਉੱਧਰ ਆ।
ਸਾਡੇ ਨਾਲ ਹੀ ਜਾਣਾ ਮੈਂ,
ਹਾਂ ਹੈ ਨਾ ਤੁਹਾਡੇ ਕਿ ਨਹੀਂ ਮਾਰੂੰਗੇ ਜਿਹੜਾ
ਸਾਡੇ ਨਾਲ ਹੀ ਜਾਣਾ। ਦੇਖ ਲਓ ਬਾਈ, ਪਿੰਡ ਦਾ ਲੰਗਰ ਆ ਸਾਡੇ, ਕਹਿੰਦਾ ਗੱਡੀ ਮਾਰੂੰਗਾ।
ਉਹ ਨਹੀਂ ਸੇਵਾ ਤੁਹਾਡੇ ਕਿ ਨਹੀਂ ਕਰਾਉਂਗੇ। ਮੈਂ ਨਾ ਅਸਲ 'ਚ ਯਾਰ ਮਤਲਬ ਮੈਂ ਇਹ ਗੱਲ 'ਤੇ ਯਕੀਨ ਰੱਖਦਾ ਵੀ ਜੇ ਆਪਾਂ ਮੱਥਾ ਟੇਕਣਾ ਨਾ ਤਾਂ ਆਪਾਂ ਵਿਹਲੇ ਟਾਈਮ ਟੇਕ ਲਈ। ਭੀੜ ਭੜੱਕੇ ਵਾਲਾ ਜਾਂ ਮੈਂ ਬਹੁਤ ਘੱਟ ਜਾਂਦਾ। ਮੈਂ ਬਸ ਇੱਕ ਮਾਛੀਵਾੜੇ ਦੀ ਸਭਾ ਜਾਂਦਾ ਹੁੰਦਾ ਕਿਉਂਕਿ ਉੱਥੇ ਮਾਸੀ ਜੀ ਉਹਨਾਂ ਦੇ ਲਾ ਕੇ ਘਰ ਗੁਰਦੁਆਰਾ ਸਾਹਿਬ ਦੇ ਅਜਾਇਬ ਘਰ, ਫਿਰ ਮੈਂ ਦੋ ਤਿੰਨ ਦਿਨ ਉੱਥੇ ਹੀ ਰਹਿਣਾ ਹੁੰਦਾ। ਪਿਛਲੇ ਸਾਲ ਮੈਂ ਉੱਥੇ ਵੀ ਨਹੀਂ ਗਿਆ ਹੈਗਾ।
ਠੀਕ ਹੈ ਜੀ।
ਹਾਂ
ਅੱਧਾ ਚਾਚੇ ਰੇ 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 ਕਰੀ ਜਾਂਦਾ ਸੀ, ਨਵੇੜ ਕੇ ਉਹ ਮਾਰਿਆ ਟਰੈਕਟਰ।
ਰੇ ਸਾਲਾ ਮੈਂ ਤਾਂ ਕਰਦਾ, ਤੂੰ ਕਰਦਾ ਰੇ ਰੇ ਮਾਰ ਵਾਲਾ ਅੱਧਾ ਘੰਟਾ ਵੀਹ ਮਿੰਟ ਲਾਏ ਮੇਰੇ ਪਾਉਣੇ ਨੂੰ, ਦੇਖ ਲੈ।
ਚਾਚਾ ਮੈਨੂੰ ਝੋਲੀਆਂ ਭਰ ਭਰ ਕੇ ਦੇਈ ਗਿਆ, ਮੈਂ ਫੜਾ ਤਾ ਮਿੰਟੋ ਮਿੰਟ।
ਹਾਂ ਦਈ ਗਿਆ ਚਾਚੇ ਨੇ ਝੋਲੀਆਂ ਭਰ ਭਰ, ਤੂੰ ਤਾਂ ਦਸਾਂ ਝੋਲੀਆਂ ਭਰ ਕੇ ਤਾਂ ਹੈਗੀ ਮੇਰੀ ਨਹੀਂ ਸਪੀਡ। ਹੂੰ ਪਰ ਪਾਣੀ ਬਹੁਤ ਠੰਡਾ ਜੱਥੇ ਦਾ, ਉਂਗਲੇ ਥੋੜੇ ਜਾਵੇਂ ਹੋ ਗਈਆਂ।
ਹਫਤਾ ਹੋ ਗਿਆ ਭਰੇ ਨੂੰ ਪੂਰਾ, ਧੁੰਦ ਸਾਹਿਬ ਵੀ ਤਾਂ ਪਰ।
ਠੰਡਾ ਪਿਆ ਪਾਣੀ ਬਾਰ ਵਰਗਾ ਗੱਗੇ ਦੇਖ ਨਾ ਕੇ ਨਜ਼ਾਰਾ ਆ ਦੇਣਾ।
ਹਾਂ ਸਹੀ ਗੱਲ ਆ। ਮੈਂ ਹੁਣ ਹੁਣ ਦੇਖ ਲੈ ਆ ਦੇਖ ਕਿਦਾਂ ਦੇਖੀ ਲਾਲ ਕਰਤੇ ਲੈ ਲੈ ਐਨੇ ਪਾਣੀ ਹੈ ਖੂਨ ਇਕੱਠਾ ਕਰਤਾ ਬਹੁਤ।
ਹੂੰ ਖਾਣੇ ਕਰਤੇ ਬਹੁਤ ਠੰਡਾ ਪਾਣੀ ਹੈ।
ਇੱਕ ਆਇਆ ਨਾ ਇੱਧਰ ਧੁੱਪ ਨਹੀਂ ਪੈਂਦੀ ਹੈਗੀ, ਸਾਈਡ ਤੇ ਰਹਿ ਜਾਂਦਾ ਨਾ ਚੱਕਾ ਲਦੇ ਤਾਂ ਮੂੰਗਫਲੀਆਂ ਖਤਮ ਹੋ ਗਈਆਂ।
ਹਾਂ ਤੇ ਰੋਹੀ ਦਾ ਮੌਜ ਆ, ਉੱਥੇ ਲਿਫਾਫਾ ਜਿਹਾ ਰੱਖਿਆ ਤਾਂ ਮੈਂ ਖਾ ਕੇ ਵਾਹ
ਪਾਪਾ ਖਾ ਗਿਆ ਮੈਂ,
ਉਹ ਤਾਂ ਕੱਦਾ ਹਵਾ ਲੈ ਗਿਆ ਉਹਦਾ
ਜੇਗ ਭਰੀ ਫਿਰਦਾ ਉਹਦੇ ਉਧਰ।
ਲੈ ਫੜ। ਤਾਂ ਹੀ ਮੈਂ ਗਈ ਮੈਂ ਪਾ ਕੇ ਰੱਖੇ ਵੀ ਮੈਨੂੰ ਜਾਨੂੰ ਮੈਂ ਰੇ ਪਾ ਕੇ ਆਉਣਾ, ਮੰਨੂਗਾ ਉਹਦਾ ਛਿਲਕੇ ਰਹਿ ਜਾਣਾ ਜਾਨੂੰ।
ਥੋੜੇ ਜਿਹੇ।
ਲੈ ਫੜ
ਲਓ ਬਈ ਮੁੰਡਿਓ, ਲੈ ਆਪੇ ਉਹ ਲੈ ਲਾ, ਮੈਂ ਦੋ ਦੋ ਤਿੰਨ ਖਾਣੀਆਂ ਹੋਰ।
ਨਾ ਮੈਂ ਖਾਣੀ ਬਾ ਖਾਲੀਆਂ।
ਚੱਕ ਦੇਖਿਆ ਹੁਣ ਕੱਖਾਂ ਦਾ
ਕੱਖ ਵੱਢਣੇ ਆ ਹੁਣ, ਕੱਖ ਤੂੰ ਵੱਢੀ ਹੁਣ ਦੇਖ ਇੱਧਰ ਮੇਰੀ ਸੁਣ ਲੈ ਗੱਲ।
ਤੂੜੀ ਤੂੜੀ ਵੀ ਕੱਢਣੀ ਆ
ਤੂੜੀ ਮੈਂ ਤਾਂ ਸੜਾ ਲਈ ਇਦਣ।
ਤੈਂ ਸਟਾ ਲਈ ਮੈਨੂੰ ਕੱਢਣੀ ਪੈਣੀ
ਹਾਂ ਸਵੇਰੇ ਛੱਡਣੇ ਵੀ ਚਾਰ ਬੰਡਾ
ਨਾ। ਸਵੇਰੇ ਕਿੱਥੇ ਯਾਰ, ਸਵੇਰੇ ਤਾਂ ਰਜਾਈ ਚੋਂ ਨਿਕਲਣ ਵੀ ਨਹੀਂ ਕਰਦਾ।
ਮੈਂ
ਮੈਂ ਤੈਨੂੰ ਫੇਰ ਕਹੀ ਜਾਂਦਾ ਚਾਚੇ ਪੋਹ ਪੋਹ ਦਾ ਕੰਮ ਕਰੋ ਹੀ ਨਾ,
ਕਾਹਨੂੰ ਕਰਨਾ ਸਰਦਾ ਵਾਲਾ ਤੇਰਾ ਉੱਪਰ ਪਿਆ ਰਹਿੰਦਾ, ਕੋਈ ਠਾਲਦਾ ਹੈ ਨਹੀਂ ਇਹਨੂੰ, ਵੀ ਪਿਆ ਰਹਿਣ ਦੋ।
ਸਰਦਾ ਕਹਿੰਦੇ ਤੇਰਾ। ਹਾਂ ਹੁਣ ਸਾਢੇ ਅੱਠ ਵਜੇ ਇਹਨੇ ਗਏ ਤੇ ਬਾਅਦ ਫੇਰ ਉੱਠੀ ਦਾ ਨਜ਼ਾਰੇ ਨਾਲ ਯਾਰ ਲੰਘ ਜਾਂਦਾ।
ਹਾਂ
ਮੈਂ ਕਿਹਾ ਨਹੀਂ ਫਿਰ ਸਵੇਰੇ ਸਵੇਰੇ ਸਾਜਰੇ ਉਹ ਕੰਮ ਕਰਾਉਣ ਲੱਗ ਜਾਂਦੇ ਵੀ ਜਾ ਕਰਨਾ ਜਾ ਕਰਨਾ,
ਹੂੰ ਤਾਂ ਹੀ ਨਹੀਂ ਉੱਠਦਾ ਹੈ ਦਿਨ ਜਿਹੜੇ ਉੱਠੋ ਬਣਾ
ਤਾਂ ਹੀ ਨਹੀਂ ਉੱਠਦਾ। ਜਦ ਉਹ ਲੰਘ ਜਾਂਦਾ।
ਉਸੇ ਹਟ ਗਿਆ ਤੂੰ ਜੌਂਡੀ ਵਾਲੇ ਚੋਂ।
ਟੌਰ ਨਾਲ ਹੈ। ਹਟ ਗਿਆ ਇਹ,
ਹਾਂ ਸਾਡੇ
ਲੋ ਬਾਈ ਕਰ ਨੋਟ, ਹੁਣ ਇਹਨੂੰ ਫੋਨ ਨਾ ਕਰਿਓ ਟਰੈਕਟਰ ਵਾਸਤੇ।
ਨਾ ਠੀਕ ਹੈ ਗੱਲ, ਹਟ ਗਿਆ
ਨਾ ਹੁਣ ਤਾਂ ਮੈਂ ਵੀਡੀਓ ਪਾਉਣੀ ਛੱਡਤੇ, ਹੁਣ ਫੋਨ ਫੋਨ ਆਉਂਦੇ ਨਹੀਂ, ਪਹਿਲਾਂ ਆਉਂਦੇ।
ਨਾ ਫਿਰ ਸੱਚੀ ਹਟ ਗਿਆ ਤੂੰ।
ਨਹੀਂ ਛੁੱਟੀ ਨਹੀਂ ਮੈਂ ਸਭਾ ਕਰਕੇ।
ਕਾਤੇ ਐਸਾ ਪਾ ਕਰਕੇ
ਹੂੰ
ਲੋ ਜੀ, ਤੁਸੀਂ ਫੋਨ ਮਾਰ ਸਕਦੇ ਹੋ ਹਲੇ ਵੀ।
ਸਮਝ ਜਾਣਾ। ਹਾਲੇ ਵੀ ਹੈਗਾ ਮੌਕਾ।
ਹੈਗਾ ਹਲੇ ਮੈਂ ਠੀਕ ਆ।
ਹਾਂ।
ਸਭਾ ਸੇਵਾ ਸੁਭਾ ਕਰਨੀ ਨਾ।
ਹੂੰ।
ਆਪਾਂ ਜ- ਹਲੇ ਜਨਰੇਟਰ ਦਾ ਤੇਲ ਬਦਲੀਏ, ਫਿਰ ਆਪਾਂ ਗੱਲ ਗੁੱਲ ਨੂੰ
ਕਿਹੜਾ ਘਰ ਵਾਲੇ ਦਾ?
ਤਾਂ
ਉਹਦਾ ਕਿਆ ਤੇਲ ਬਦਲਣੇ ਨੂੰ? ਤੂੰ ਨਾ ਪਤਾ ਕਿਆ ਕਰਨਾ ਤੈਂ?
ਇੰਜਣ ਤਾਂ ਇੰਜਣ ਹੀ ਹੈ। ਹਾਂ
ਇੱਧਰ ਗੱਡੀ ਸਰਵਿਸ ਕਰਾ ਕੇ ਲਿਆ, ਤੇਲ ਲਿਆਉਣ ਦਾ ਨਾਲ ਉਹਦਾ ਪੁਰਾਣਾ ਤੇਲ ਗੱਡੀ ਦਾ।
ਹਾਂ, ਕਾਹਦਾ ਬਾਤ ਦੇ ਮਸਲਾ ਪਾ ਵੀ ਵੀਹ ਲੀਟਰ ਪੈਂਦਾ, ਤਿੰਨ ਲੀਟਰ ਤੇਲ ਪੈਂਦਾ, ਨਵਾਂ ਪਾਉਂਗੇ ਥੋੜਾ ਮਿਸਤਰੀ ਯਾਰ ਪੁਰਾਣਾ ਹੀ ਨੇ ਦੱਸੀ ਹੁੰਦਾ ਤੇਲ।
ਤਿੰਨੇ ਤਿੰਨੇ ਗੱਡੀ 'ਚ ਪੈਣਾ। ਇੰਜਣਾਂ 'ਚ ਤਾਂ ਪੁਰਾਣੀ ਪਾਉਂਦੇ ਆ, ਕਾਲਾ ਤੇਲ ਹੀ ਪਾਉਣੇ ਇੰਜਣਾਂ 'ਚ।
ਦੇਖ ਲੈ ਇੱਧਰ ਓਏ, ਅਸੀਂ ਨਹੀਂ ਪਾਉਣਾ ਬਾਈ ਪੁਰਾਣਾ, ਨਵਾਂ ਪਾਉਣਾ।
ਹੈਂ,
ਸਾਲ ਬਾਅਦ ਆਪਣੀ ਸਰਵਿਸ ਕਰੋ ਉਹਦੀ, ਨਵਾਂ ਤੇਲ ਪਾਓ।
ਨਵਾਂ ਪਾਓ।
ਠੀਕ ਨੀ ਯਾਰ?
ਹੂੰ, ਨਿਕਲਣਾ ਲਿਖੀ ਗਿਆ ਹੈ ਉਹਦੇ ਵਿੱਚੋਂ, ਨਿਕਲਣਾ ਲਿਖੀ ਗਿਆ ਹੈ।
ਫੇਰ ਹੈਂ ਕਾਤੇ ਗਾੜਾ ਹੋ ਜਾਂਦਾ ਵੀ ਜ਼ਿਆਦਾ?
ਦੇਖ ਲਈ। ਹੂੰ, ਗਾੜਾ ਕਈ ਨਾ ਐਂ ਕਰਦੇ ਵਿੱਚ ਹੋਰ ਗਾੜਾ ਕਰਨੇ ਨੂੰ, ਜਿੱਦਾਂ ਪਤਲਾ ਤੇਲ ਪਾ ਦਿੰਦੇ ਆ ਪੈਟਰੋਲ ਵਾਲਾ, ਵਿੱਚ ਉਹ ਪਾ ਦਿੰਦੇ ਗਰੀਸ,
ਕਾਤੇ
ਪਤਲਾ ਕਰਨੇ ਨੂੰ ਜਾਂ ਗਾੜਾ ਕਰਨੇ ਨੂੰ।
ਗਾੜਾ ਥੋੜਾ ਰਿੰਗ ਪੈਂਦੇ ਹੋਣਗੇ ਤਾਂ ਹੀ ਪਾਉਂਦੇ ਹੋਣੇ ਉਹ ਵੀ ਚੱਕੇ ਨਾ ਇਹਨੂੰ।
ਹਾਂ ਤਾਂ ਹੀ
ਵੀ ਇੰਜਣ ਠੀਕ ਆ, ਮੈਂ ਸਾਰਾ ਕੰਮ ਕਰਾਇਆ ਵਾ ਉਹਦੀ ਸਰਵਿਸ, ਤੂੰ ਹੋਰ ਸਾਲ ਦਾ ਭੱਠਾ ਬਿਠਾ ਦੇ ਉਹਦਾ।
ਉਹ ਮੈਂ ਉਦਾਂ ਗੱਲ ਕਰਦਾ ਤੈਨੂੰ, ਇਹਨਾਂ ਇੰਜਣਾਂ ਦੀ ਕੋਈ ਕੇਅਰ ਨਹੀਂ ਕਰਦਾ ਯਾਰ।
ਕਿਹਨਾਂ ਦੀ
ਜਿਹੜੇ ਆਪਣੇ ਆਹ ਟੋਕੇ ਵਾਲੇ ਹੋ ਗਏ, ਲਿਸਟਰ ਹੋ ਗਏ, ਆਹ ਜਿੱਦਾਂ ਆਪਣੇ ਜਨਰੇਟਰ ਨੂੰ ਰੱਖੇ ਵੇ ਆ।
ਕੇਅਰ ਕਾਹਦੇ ਨਹੀਂ ਕਰਦੇ?
ਨਹੀਂ, ਮੈਂ ਨਹੀਂ ਦੇਖਿਆ ਕੋਈ। ਮੈਂ ਕਿਹਾ ਜ਼ਿਆਦਾਤਰ ਜ਼ਿਆਦਾਤਰ ਜਿੱਦਾਂ ਹੁਣ ਅਸੀਂ ਘਰ ਸਰਵਿਸ ਕਰਕੇ ਆਉਂਦੇ ਟਰੈਕਟਰ ਦੀਆਂ, ਅਗਲਾ ਕਹਿੰਦਾ ਯਾਰ ਤੇਲ ਦੇ ਜੋ ਵੀ ਇੰਜਣ ਉਂਜਣ ਚ ਪਾ ਦੂੰਗੇ ਅਸੀਂ, ਉਹ ਤੇਲ ਪਾਉਂਦੇ ਆ।
ਜਿਹਨੇ ਰਹੀ ਕਰਨੀ ਉਹਨੇ ਟਰੈਕਟਰ ਦੀ ਵੀ ਨਹੀਂ ਕਰਨੀ, ਟਾਈਮ ਸਿਰ ਸਰਵਿਸ ਹੋਵੇ ਠੀਕ ਆ।
ਵਿਗੜਿਆ ਉਹਦਾ ਕੱਖ ਨਹੀਂ ਹੁੰਦਾ ਉਹਦਾ ਤੇਲ ਦਾ।
ਵਾਲੇ ਟਾਈਮ ਸਿਰ ਬਦਲੀ ਜਾ, ਫੇਰ ਤਾਂ ਨਹੀਂ ਵਗੜਿਆ ਵਾ ਹੁੰਦਾ, ਫੇਰ ਤਾਂ ਚੱਲੀ ਜਾਣਾ ਭਾਵੇਂ।
ਹਾਂ, ਢਾਈ ਸੌ ਘੰਟੇ ਦਾ ਉੱਪਰ ਕਿਆ ਕਿਆ ਵਿਗੜਦਾ ਤੇਲ ਦਾ।
ਆਹੋ
ਆਹ ਇੱਕ ਹੂੰ ਗੱਲ ਬੀਜਿਆ ਕਣਕ, ਮੈਨੂੰ ਲੱਗਦਾ ਹੁਣ ਡੋਲਾ ਪਾਉਣ ਜਾਊਗਾ।
ਠੀਕ ਆ। ਮੰਡ ਮੈਂ ਜਿਹੜੇ ਹੁਣ ਕਣਕ ਬੀਜਦੇ, ਮੈਂ ਤਾਂ ਫੇਰ ਕਹਿੰਦਾ ਵੀ ਭਾਈ ਰੂਟਾ ਬੀਜਣਾ ਬੀਜੋ ਕਣਕ, ਪੰਜ ਸੱਤ ਦਿਨ ਪਹਿਲਾਂ ਜੰਮੂਗੀ।
ਹਾਂ, ਇਹਨੇ ਰੂਟਾ ਬੀਟਰ ਨਾਲ ਬੀਜੀ ਆ।
ਮੈਂ ਠੀਕ ਆ, ਪੰਜ ਸੱਤ ਦਿਨ ਪਹਿਲਾਂ ਜੰਮੂ, ਇੰਨਾ ਫਰਕ ਹੈ, ਸਮਝਿਆ?
ਹਾਂ ਹਾਂ ਮਾਤਾ।
ਦਿਲ ਹੋਣੀ ਚਾਹੀਦੀ ਆ ਬਸ। ਰੂਟਾ ਬੀਟਰ ਨਾਲ ਆਏ ਨਾ ਸਾਲਾ ਦਾਣਾ ਇੰਨਾ ਕਿ ਰਹਿੰਦਾ ਉੱਪਰ, ਉਹ ਜੰਮਿਆ ਹੋਣੀ ਉਹਦੇ ਹਫ਼ਤੇ ਸੱਤ ਅੱਠ ਦਿਨ ਪਹਿਲਾਂ ਜੰਮਣਾ ਉਹਨਾਂ ਕਣਕ ਨੇ।
ਹਾਂ ਹੂੰ, ਹਾਂਜੀ।
ਆਪਣੀ ਕਣਕ ਜ- ਅੱਗੇ ਉਹ ਜਿਹੜੀ ਚੱਕੀ ਕੋ ਬੀਜੀ ਐ, ਪਰਸੋਂ ਜਾਂ ਚੌਥੋਂ ਨੂੰ ਦਿਖਣ ਲੱਗ ਜੂਗੀ ਉਹ, ਇੰਨਾ ਫਰਕ ਆ ਹੁਣ ਰੂਟਾ ਬੀਟਰ ਵਾਲੇ ਮਸ਼ੀਨ ਵਾਲੀ ਕਣਕ ਦਾ।
ਆ ਮੈਂ ਬੜਾ ਇੱਥੇ ਆ ਗਿਆ, ਆ ਗਿਆ।
ਮਸ਼ੀਨ ਦੂਈ ਨਾ ਆਪਣਾ ਇੱਥੇ ਤੇ ਚੱਲ ਕੇ ਇੱਥੇ ਤੇ ਸਾਰੀ ਹੌਲੀ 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 ਚੱਲ ਕੇ ਆਉਣੀ ਐ।
ਲੈ ਬਾਈ। ਹੂੰ,
ਇਹਦਾ ਦਾਣਾ ਹੈਗਾ ਕੋਈ ਨੀਵਾਂ ਕੋਈ ਉੱਚਾ, ਇਹ ਖੇਤ ਪਹਿਲਾਂ ਜੰਮਦੀ ਆ ਹੁਣ।
ਲੈ ਮੈਂ ਮਾਤਾ ਨੂੰ ਲਿਆ ਅੱਡੇ ਪੱਤੇ
ਜਾ ਚੱਲ ਚੱਲ, ਤੂੰ ਮੇਰੇ ਕੱਖ ਨਾਲੇ ਵੜਦੀ ਹੁਣ।
ਜਿੰਦਾ ਲਾਈ ਫਿਰ ਜਿੰਦਾ ਲਾ ਦੇਵਾਂ। ਉਹ ਸਮਾਨ ਸਮੂਨ ਉਹ ਕਰ ਦੇਵਾਂ।
ਗਲਾਸ ਰੱਖ ਦੇ ਆਪਣੇ, ਧੋ ਧੋ ਕੇ ਰੱਖ ਦੇ।
ਗਲਾਸ ਤੇਰੇ ਤੇਰੀ ਡੋਲੀ ਦਾ ਢੱਕਣ ਅੰਦਰ ਪਿਆ।
ਲਿਆ ਡੋਲੇ ਰੱਖਣ ਦੇ ਦੇ, ਧੋ ਕੇ ਰੱਖੀ ਹੁਣ।
ਲਿਆ ਗਲਾਸ ਤੋਂ ਗਿਆ। ਨਾ ਆਹ ਤਾਂ
ਕੱਖ ਨੂੰ ਫਿਰ
ਹੈਂ
ਧੋਤੇ ਦਾ ਗਲਾਸ ਰਹਿੰਦਾ ਇੱਕ ਬਸ।
ਕੱਖ ਤਾਂ ਨਹੀਂ ਵੱਢਣੇ ਕਿਆ
ਜਿਹਨੇ ਮੈਂ ਵੀ ਵੱਢਣਾ, ਮੈਂ ਵੀ ਚੱਲਿਆ ਉੱਥੇ ਨੂੰ। ਇਹ ਵੱਢੂਗਾ ਹੁਣ, ਰਹਿ ਪਾਇਆ ਵੱਢੂਗਾ ਨਹੀਂ,
ਬਹੁਤ ਕਿਤੇ ਮੋਹ ਮੈਸਾਂ ਚਾਰ ਮੈਸਾਂ ਹੋਏ ਵੱਢ ਲਓ।
ਇਹ ਵੱਢਣੇ ਆ।
ਯਾਰ ਇੱਕ ਇੱਕ ਤਾਂ ਭਰੀ
ਆਹ ਦਾਤ ਦੋ ਦਾਤ ਮਾਰਨੇ ਹੋ ਜਾਣੀ ਪੰਡ ਹੋ ਜਾਣੀ।
ਮੈਂ ਤਾਂ ਮੈਂ ਵੱਢ ਦੂੰਗਾ ਇਹਦੇ ਤਾਂ ਵੀ ਕੁਛ ਨਹੀਂ, ਮਾੜੇ ਮੋਟੇ ਵੱਢਣੇ ਵੀ ਚਾਹੀਦੇ, ਚਾਚੀ ਦੀ ਮਦਦ ਕਰਾਉਣੀ ਚਾਹੀਦੀ ਇਹਨੂੰ।
ਨਾ, ਮਦਦ ਤਾਂ ਕਰਾ ਦੂੰਗਾ ਮੈਂ, ਹੁਣ ਤਾਂ ਅਗਲਾ ਮਾਰ ਕੇ ਵੱਢ ਦੇਣਾ ਬੰਬ।
ਆਹੋ ਵੇ ਵੱਢ
ਕਿੰਨਾ ਟਾਈਮ ਲਾਉਂਗਾ ਉਹਨੂੰ?
ਮੈਂ ਪੰਜ ਮਿੰਟ ਬਸ ਵੱਧਦੇ ਵੱਧਦੇ ਮਾਤਾ ਨੂੰ ਅੱਡੇ ਪਰ ਤੇ ਬਿਠਾ ਕੇ
ਅੱਡੇ ਤੇ ਆਏ ਨਾ ਮੋਟਰ ਨੂੰ ਚੱਲਦੇ ਆ, ਉੱਥੀ ਉੱਥੀ ਚੱਲਦੇ ਆ।
ਆ ਉੱਥੇ ਹੀ ਚਲੋ।
ਚਲੋ ਫਿਰ ਚੱਲੀਏ ਚ
ਚਲੋ ਭਾਈ, ਆ ਮਿੱਜਾ ਦਾ ਹੀ ਰੱਖਣਾ ਅੰਦਰ।
ਰੱਖ ਦੇ।
ਹਾਂ, ਰੱਖ ਦੇ ਨੂੰ ਕਿਧਰੇ ਉਹ ਪੈ ਜਾਂਦੀ ਤੇ ਫਿਰ ਇੱਥੇ ਟੀਲਾ ਥੱਲੇ ਰੱਖ।
ਆ ਥੋੜਾ ਸਵੇਰੋਂ ਗਿੱਲਾ ਹੋ ਜਾਂਦਾ ਇਹ। ਆ ਲੋਈ ਲੈ ਜਾ ਨਾਲੇ ਆਪਣੀ। ਹਾਂ,
ਉਹ ਚੱਕ ਕੇ ਪਾਣੀ ਆ ਵੀ ਬੋਤਲ।
ਆ ਫੜ ਆ, ਗੱਲ ਤਾਂ ਠੀਕ ਆ। ਫੜ ਲੋਈ ਗਾਲੇ ਰੱਖੀ ਹੁਣ ਸਿਆਲ ਸਿਆਲ ਪੋ ਪੋ
ਉਹ
ਲੈ ਫੜ।
ਉਹ ਤਾਂ ਕੰਮ ਕਰੋ ਨਾ।
ਹਾਂ, ਕਿੱਥੇ ਡੋਲੀ
ਆਓ ਭਾਈ, ਉੱਥੇ ਮਿੰਜੇ ਕੋ
ਕੱਦਾ ਰੇ ਰੇ ਓ ਰੇ ਓ ਰੇ ਓ ਰੇ ਓ ਗਰਾ ਲੈ ਦਾ ਜਿਹੜਾ ਦਸ ਕਿੱਲੇ ਮੈਂ ਕਰਾਉਣਾ ਦਾ। ਹਾਂ, ਮੈਂ ਝੋਲੀ ਵਾਲਾ ਬੰਦਾ ਚਾਹੀਦਾ, ਝੋਲੀ ਲਿਆਉਣੇ ਵਾਲਾ ਬਰੇਰ ਨੂੰ ਟਾਈਮ ਲੱਗਦਾ। ਓਏ ਮੈਂ ਬੈਠੀ ਕੋਈ ਭੁੱਖੀ ਘਟਾ ਰਾ ਕੇ ਕਿ ਨਹੀਂ?
ਲੈ ਇਹ ਓਲੇ ਜਾ ਕਿੱਥੇ ਬਹਿਣੀ ਹੋਣੀ ਯਾਰ।
ਇਹਨਾਂ ਨੂੰ ਮੈਂ ਕਿਹਾ ਤਾਂ ਮੈਂ ਕਿਹਾ ਇੱਥੇ ਟੰਗੋ ਸਾਹਮਣੇ ਦਰਖਤ ਆ,
ਆ ਲੈ ਆਹ ਓਲਾ ਇਹ ਓਲੇ ਚ ਹੈ
ਨਾਲੇ ਚੱਕਰ ਆਇਆ, ਉਹ ਆਪਣੇ ਆਪਣੇ ਬਣਾ ਕੇ ਰਾਜੀ ਆ।
ਆਪਣੇ ਬਣਾ ਕੇ ਰਾਜੀ ਨਹੀਂ, ਇੱਥੇ ਨਾ ਦੇਖਦੇ ਨਹੀਂ।
ਓਲਾ ਯਾਰ ਨਾਲੇ ਇਹ ਨਾ ਨਾ ਅਸੀਂ ਆ ਉਹ ਬਾਈ ਮੈਂ ਵੀ ਘਰ ਲਾਈ ਵੀ ਆ, ਮੇਰੇ ਭਰੀਆਂ ਪਈਆਂ।
ਮੈਂ ਨਹੀਂ ਆ ਹੈ
ਤੁਹਾਡਾ ਉਹ ਓਲਾ ਇਹ ਇੱਕ
ਉੱਲਾ ਆਵੇ
ਕੋਈ ਨਾ,
ਤੁਹਾਡਾ ਥੋੜਾ ਇਹ ਨੀਵੀਂ ਵੀ ਆ।
ਨੀਵਾਂ ਵੀ ਆ, ਇੱਧਰਲੀ ਸਾਈਡ ਚਾਹੀਦੀ ਆ।
ਉਹ ਚੱਕਰ। ਤੈਨੂੰ ਮੈਂ ਹੋਰ ਦੱਸਦਾ ਕਰਕੇ
ਹਾਂ ਇੱਥੇ ਚਾਹੀਦਾ ਉੱਪਰ, ਇੱਥੇ ਉੱਪਰ ਇੱਥੇ
ਇੱਧਰ ਪਾ, ਇੱਧਰ ਪਾ ਦਾਂਗੇ।
ਇੱਕ ਗੱਲ ਹੋਰ ਵੀ ਹੈਗੀ ਇਹਨਾਂ ਦੀ।
ਯਾਰ।
ਪਿੰਡ ਪਿੰਡ ਛੋਟੀ ਚਿੜੀ ਪਿੰਡੇ 'ਚ ਰਹਿੰਦੀ, ਨਾਗ ਪਿੰਡ ਦੇ 'ਚ ਬੜੀ ਨੇ ਕਿੱਥੇ ਆਉਣਾ ਛੋਟੀ ਨੇ।
ਨਹੀਂ ਪਤਾ ਤੈਨੂੰ ਦੱਸਦਾ ਮੈਂ ਆਦਾ ਮੈਂ ਜਿਹੜਾ ਮੈਂ ਲੱਗਿਆ ਨਾ ਲੈਂਟਰ ਉੱਚਾ, ਆਪਣੀ ਪਹੁੰਚ ਹੈ ਨਹੀਂ ਉੱਥੇ ਤੱਕ।
ਹੂੰ
ਇਹ ਉਹੀ ਚੀਜ਼ ਦੇਖਦੀ ਜੇ।
ਚਾਹੇ ਆਹ ਲੈਂਟਰ ਦੇ ਉਹ
ਹਾਂ ਉਹਦੇ ਆਹ ਉੱਚਾ ਹੋਣਾ ਉੱਥੇ ਲਾ ਦੇਵੇ ਇੱਕ।
ਉਹ ਉੱਥੇ ਮੇਖਾ ਕੱਢ ਕੇ ਉੱਥੇ ਲਾ ਦੇ,
ਹਾਂ ਇੱਕ ਟਰਾਈ ਕਰ ਲਾ, ਦੇਖੀ ਨਾਲ ਬਹਿ ਗਈ ਜਿਹੜੀ ਜਾ ਕੇ।
ਦੋ ਉੱਧਰ ਹੀ ਲਾ ਦੇਵੇ ਹਨਾ। ਇੱਥੇ ਉਹਨਾਂ ਨੂੰ ਵਿਚਾਰੇ ਨੂੰ ਯੂੰ ਨੀ ਦਿਖਦਾ ਕਾ ਉਹਨਾਂ ਦਾ ਕੱਦਾ ਵੜ ਜਾਂਦਾ ਥੱਲੇ ਆ ਕੇ ਜੇ ਕਿਤੇ ਮੂੰਹ ਬੜਾ ਹੁੰਦਾ ਇਹਦਾ।
ਇੱਕ ਇੱਕ ਆਹ ਚੀਜ਼ ਆ ਜਿਹੜੀ ਆਹ ਆ ਇਹ, ਹਾਂ ਆਹ ਸਾਹਮਣੇ ਦੇਖ, ਹਾਂ ਹਾਈਟ ਹੋ ਜਾਂਦੀ ਆ।
ਇਹਦੇ ਦਿਖਣੀ ਦਿੰਦੀ। ਹਾਂ ਜੀ, ਇਹ ਝਾਲਰ ਦਿਖਣੀ ਦਿੰਦੀ ਯਾਰ। ਹੁਣ ਇੱਥੇ ਦਿਖਦਾ, ਉੱਧਰ ਦਿਖਦਾ ਨਹੀਂ ਹਨਾ।
ਹਾਂ ਚੱਕਰ ਆਹ। ਚਲਿਏ ਆ ਜਾ ਫਿਰ
ਇਹੀ ਪੰਗਾ। ਇੱਧਰ ਲਾ ਦੇਵੇ, ਇੱਧਰ ਵਧੀਆ।
ਉਰੇ ਉਰੇ ਲਾ ਲਵੇ, ਸਾਹਮਣੇ ਲਾਵੇ ਉਹਦੇ।
ਆ ਜੰਗਲੇ ਦੇ ਇਹਦੇ ਇਹਦੇ ਥੱਲੇ ਗੱਟੀਆਂ ਲਾ ਕੇ ਲਾਵੇ ਇੱਧਰ ਥੱਲੇ, ਐ ਐ ਪਰਛੱਤੀ ਦੇ ਥੱਲੇ, ਫਿਰ ਮੀਂਹ ਦੇ ਬਚੂਗੇ ਨਾ।
ਹਾਂ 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 ਚਾਹੇ ਉਹਦੇ ਉੱਪਰ ਲਾਵੇ, ਚਾਹੇ ਉਹ ਮਰਜ਼ੀ ਕਰ ਲਵੇ, ਮੀਂਹ ਗਿਣਤੀ ਬਚਾਓ ਹੋਵੇ। ਇਹੋ ਜਿਹਾ ਮੂਹਰੇ ਦੀ ਛੱਤ ਹੋਵੇ ਨਾ ਕਰਕੇ ਆ।
ਹਾਂ, ਇੱਕ ਤਾਂ ਉਰੀ ਲੱਗ ਜਾਣਾ ਯਾਰ, ਹੱਥ ਸਰੀਆ ਦਿਖਦਾ ਟੰਗਣਾ ਹੀ ਹੈ। ਉਹ ਸਰੀਆ ਥੱਲੇ ਟੰਗ ਦੇਵੇ, ਇੱਕ ਆਹ ਦਾ ਸਰੀਆ ਦੇਖਦਾ ਉੱਥੇ ਟੰਗ ਦੇਵੇ।
ਹਾਂ ਇੱਕ ਉਹਦੇ ਕੋਲ ਚ। ਹਾਂ ਚਲੋ ਚੱਲੀਏ ਕੱਖ ਵੱਢੀਏ ਜੋ।
ਠੀਕ ਨੀ ਗੱਲ? ਚਲੋ। ਹੂੰ ਮੈਂ ਕਿਹਾ ਹੁਣ ਅਸਮਾਨ ਸਮੂਹ ਧੋ ਕੇ ਅੰਦਰ ਲਾ ਦਈਏ, ਹੁਣ ਕਿਹੜੇ ਆਪਾਂ ਲੋੜ ਹੈ ਇਹਦੀ। ਠੀਕ ਨੀ ਗੱਲ?
ਹੂੰ ਉਹ ਬਿੱਲੇ ਉਹ
ਹੋਰ ਕਿਆ, ਜਿਹੜਾ ਮਾੜਾ ਮੋਟਾ ਬਾਉਣਾ ਹੋਇਆ ਹੁਣ ਤਾਂ ਧਵਾੜ ਖਾਂਡਾ ਬਹਿਣਾ, ਉਹ ਛੋਟੀਆਂ ਨਾਲ ਬਾਹ ਲੂੰਗੇ ਫੋੜਨ ਨਾਲ। ਠੀਕ ਨੀ ਗੱਲ? ਇਹਨਾਂ ਨੂੰ ਧੋ ਧੋ ਕੇ ਸਮਾਨ ਨੂੰ ਅੰਦਰ ਲਾਈਏ ਹੁਣ।
ਯਾ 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 ਯਾ
ਇਹਦੀ ਲੋੜ ਆ ਹਲੇ ਰੂਟਾ ਬੀਟਰ ਦੀ।
ਇਹਦੀ ਗੱਲ ਬੜਾ।
ਇਹਦੀ ਹੁਣ ਕਣਕ ਨਹੀਂ ਬੀਜਣੀ, ਇਹਦੀ ਉਹ ਵੱਢਣੀ ਹੈ, ਸਭੀ ਬੀਜਣੀ ਹੈ। ਜਾਂ ਤਾਂ ਉੱਥੇ ਤਾਂ ਬੜਾ ਚੱਲਣਾ ਨਹੀਂ, ਉੱਥੇ ਛੋਟਾ ਚੱਲਣਾ। ਉੱਥੇ ਕਾਲੇ ਵਾਲੇ ਆਉਂਗੇ ਨਹੀਂ, ਥੋੜੇ ਵਾਲੇ ਆਉਂਗੇ ਫਿਰ।
ਹੂੰ ਉੱਥੇ ਕਣਕ ਬੀਜਤੀ
ਠੀਕ ਨਹੀਂ ਗੱਲ? ਕਣਕ ਨਹੀਂ ਬੀਜਣੀ ਉੱਥੇ, ਉੱਥੇ ਜਵੀ ਬੀਜਣੀ ਆ ਕਹਿੰਦਾ।
ਜਿਹੜੇ ਬੜੇ ਬੂਲਰ
ਹਾਂ, ਮੈਂ ਤਾਂ ਕਹਿੰਦਾ ਕਣਕ ਬੀਜਦੇ, ਕਹਿੰਦਾ ਨਹੀਂ ਜਵੀ ਮੈਂ ਲੋਟ ਰਹੂੰਗੇ।
ਉਹਦੇ ਕਿੰਨੇ ਫੁੱਟ ਦਾ ਬੂਟਾ ਉੱਥੇ?
ਉਹ ਹੈਗੀ ਬਾਈ ਫੁੱਟ ਲਾਈਨ, ਬਾਈ ਪਰ ਬਾਈ ਫੁੱਟ ਪਰ ਇੱਧਰ ਨੂੰ ਲਾਈਨ ਆ ਉਹ ਆਏ ਬੂਟੇ ਬੂਟਾ ਹੈਗਾ ਸਾਢੇ ਪੰਜ ਛੇ ਫੁੱਟ।
ਬਾਈ ਫੁੱਟ ਭਰਾ, ਸੱਤ ਹੀ ਇੱਕੀ।
ਹਾਂ।
ਮੈਂ ਫਿਰ ਸਾਡੇ ਚੱਲਣਾ ਉੱਥੇ।
ਹਾਂ, ਥੋੜਾ ਚੱਲਣਾ ਅਸੀਂ ਦੇਖ
ਇਹ ਤੇਰਾ ਨੌ ਦੂਣੀ ਅਠਾਰਾਂ ਤਾਂ ਵੀ ਨੀ ਪੂਰਾ ਹੋਣਾ, ਅੱਠ ਵਾਲਾ ਅੱਠ ਤੀਆ ਚੌਵੀ, ਅੱਠ ਦੂਣੀ ਸੋਲਾਂ ਤਾਂ ਨਹੀਂ ਪੂਰਾ ਪੈਣਾ ਹੈਗਾ, ਸੱਤ ਜਾਂ ਇੱਕੀ।
ਉਹ ਵੀ ਚੱਕਰ ਉਹ ਵੀ ਚੱਕਰ ਨਹੀਂ ਹੈਗਾ ਆਪਣਾ ਵਿਚਾਲੇ ਚ ਚੜ ਕੇ ਚੱਲ ਜਾਂਦਾ।
ਉਹ ਪੂਰਾ ਪੈਣਾ। ਹੂੰ।
ਜਿਹੜਾ ਸਾਈਡਾਂ ਹੈ ਨਾ, ਸਾਈਡਾਂ ਨਹੀਂ ਲੱਗਦਾ ਇਹ। ਜਿਹੜੀ ਸਾਈਡਾਂ ਨਹੀਂ ਲੈ ਸਿੱਧੀ ਆਪਾਂ ਨੇ ਦੋ ਇਕੱਠੇ ਪਰ ਉਹਦੇ ਨਾਲ ਨਹੀਂ ਲੱਗਦਾ ਇਹ, ਉੱਥੇ ਬੱਟਾ ਚੱਕ ਦਿੰਦਾ।
ਸੱਤ ਫੁੱਟ ਪਾਈ ਤੂੰ। ਸੱਤ ਫੁੱਟਾ ਸੱਤ ਫੁੱਟਾ ਪਾਈ, ਟਰੈਕਟਰ ਵੀ ਮੇਰੇ ਵਾਲੀ ਪਾ ਲਈ। ਐਡੇ ਵੱਡੇ ਟਰੈਕਟਰ ਨੂੰ ਪਾਉਂਗਾ ਤਾਂ ਫਿਰ ਸਵਾਦ ਨਹੀਂ ਆਉਣਾ।
ਜਦ ਛੋਟੇ ਟਰੈਕਟਰ ਦਾ ਕੁਛ ਨਹੀਂ, ਬਾਜ਼ਾਰ ਦਾ ਫੰਟ ਆਉਣੀ ਹੈ, ਠੀਕ ਨਹੀਂ ਗੱਲ?
ਖਰਚਾ ਨਹੀਂ, ਖਰਚਾ ਫਿਰ ਵੀ ਫਰਕ ਪੈ ਜਾਂਦਾ।
ਹੈਂ ਨਾ ਨਾ, ਕੁਛ ਨਹੀਂ ਪੈਂਦਾ ਕਿੰਨਾ ਕੁ ਫਰਕ।
ਚੱਲ ਫਿਰ ਮੇਰੀ ਸੁਣ ਲੈ ਗੱਲ, ਅੱਧੋ ਅੱਧ ਫੱਕ ਫੱਕ ਨਾ ਪਵੇ ਮੈਨੂੰ ਕਹਿ ਦੀ ਤੂੰ। ਟਰੈਕਟਰ ਹੀ
ਆਪਣੇ ਦੂਏ ਮੂਡ ਚ ਲਾ ਲੈਣਾ ਇਹ,
ਟਾਇਰਾਂ ਦਾ ਹੀ ਫਰਕ ਰਹਿਣਾ ਏ,
ਟਰੈ- ਟਰੈਕਟਰ ਹੀ ਜਿਹੜਾ ਜਿਹੜਾ ਮ- ਮਰਜ਼ੀ ਮੂਡ ਲਾਈ, ਜਿਹੜਾ ਮ- ਮ- ਮਰਜ਼ੀ ਮੂਡ ਲਾ ਲਈ, ਜਿਹੜਾ ਮਰਜ਼ੀ ਮੂਡ ਲਾ ਲਈ, ਕੋਈ ਫਾਇਦਾ ਨਹੀਂ।
ਦੂਏ ਮੂਡ ਚ ਲਾ ਲੈਣਾ। ਹਾਂ, ਟਾਇਰ ਬਾਹਰ ਚੱਲਣੇ ਇਹਦੇ, ਟਾਇਰ ਬਾਹਰ ਚੱਲਣੇ ਇਹਦੇ ਗੱਲ ਹੈਗੀ ਹੈ।
ਛੋਟਾ ਟਰੈਕਟਰ ਲਾਉਂਗਾ ਯਾਰ, ਜਾਣਾ ਉਨੀ ਤੇ ਲਿਖਾਣਾ ਉਹਨੇ ਪੈ ਤੁਰਨਾ।
ਤੇਰੇ ਵਾਲਾ ਲੈ ਜੂਗੇ ਤਾਂ ਵੀ ਕਿਆ ਹੈ, ਠੀਕ ਨਹੀਂ ਗੱਲ?
ਆਹ ਉਹ ਦੱਸਦਾ ਵੀ ਤੇਰਾ ਖਰਚਾ ਬਚੂਗਾ, ਬਾਕੀ ਤੇਰੀ ਮਰਜ਼ੀ ਹੈ, ਜਦੋਂ ਜ਼ਿਆਦਾ ਪੈਸਾ ਅੜਾ ਅੜਾਈ ਉੱਥੇ।
ਹੂੰ। ਗੱਬੇ ਚੱਲੀ ਜਾਂਦਾ, ਸਾਈਡਾਂ ਫਸ ਜਾਂਦਾ ਬੱਟਾਂ ਵਾਲਾ, ਉੱਧਰ ਬੱਟਾ ਹੀ ਨਹੀਂ, ਇੱਧਰ ਬੂਲਰ ਆ ਜਾਂਦੇ ਆ ਫਿਰ। ਸਾਈਡ ਵਾਲੀ ਬਾਹਰ ਆਪਣੀ ਨੇੜੇ ਹੁੰਦੀ ਹੈ ਨਾ ਸਾਡਾ
ਤੇਰੇ ਵਾਲਾ ਟਰੈਕਟਰ ਚੌੜਾ ਵੀ ਆ, ਟਾਇਰ ਬੜੇ ਆ, ਤਾਂ ਵੀ ਨੀ ਬੂਟੇ ਕੋਲ ਬਹਿਣਾ ਹੈਗਾ ਉਹ ਫੇਰ।
ਬਹਿਣਾ ਨਹੀਂ। ਡੌਲਾਂ ਸਾਫ ਕਰਾਤੀ ਐ ਨਾ,
ਆਹੋ,
ਡੌਲਾਂ ਡੂਲਾਂ ਐਨ ਸਾਫ ਕਰਾ ਕੇ ਛੱਡਿਆ ਪਿਆ। ਹੁਣ ਬੱਤ ਆ ਜਾਣਾ, ਹੁਣ ਐਨ ਬੱਤੇ ਆ ਸਮਝ ਲਾ।
ਆਹ ਦੇਖੋ ਬਈ ਕਿਸਾਨ, ਉਹ ਦੇ ਜਿਸੇ ਬੜਾ ਬੜਾ ਵੱਢ ਲਿਆ ਆ, ਛੱਡਤਾ ਛੋਟਾ ਛੋਟਾ।
ਜਿਹਦਾ ਪੈ ਗਿਆ ਮੀਂਹ। ਕਿਹੜਾ ਆਹ ਇਹ ਜਦ ਛੋਟਾ ਤਾ ਬਾਈ, ਇਹ ਜਦ ਛੋਟਾ ਤਾ।
ਉਹ ਉਹ ਮੈਂ ਤਾਂ ਉਹੀ ਕਹਿੰਦਾ ਬੜਾ ਬੜਾ ਛੋਟਾ ਛੱਡਤਾ।
ਹਾਂ, ਅਮਨਦੀਪ ਨੂੰ ਕਹਿੰਦਾ ਉਰੀ ਮਾਰ ਦੂਗਾ ਦਾਤ ਅੱਜ।
ਨਾ ਨਾ, ਉਧਰ ਚਲੋ, ਉੱਥੇ ਹੁਣ ਲੈਣ ਚਲੋ ਇੱਕ ਚ ਇਹਨੂੰ ਰਹਿਣ ਦੇ, ਇਹਨੂੰ ਨਾਲ ਹੋ ਜਾਣ ਦੇ।
ਆਹੋ, ਚੱਲ ਕਿਤੇ ਨਹੀਂ, ਬਾਅਦ ਮੈਂ ਦੇਖ ਲੂਗੇ ਇਹਨੂੰ। ਬਹੁ ਪਰਦੀ ਪਰਦੀ ਯਾਰ, ਪਿੱਛੇ ਹੋ ਨਹੀਂ ਜਾਣਾ ਇਹਨੇ ਗੱਲ, ਦੂਈ ਵਾਰ ਨਾ ਵੱਢ ਹੋ ਜੂਗਾ ਤਾਂ ਕਿਆ ਇਹ, ਠੀਕ ਨਹੀਂ ਗੱਲ?
ਹੂੰ ਹੂੰ
ਜਾਨੂੰ ਸਾਗ ਮੁੱਕਣ ਵਾਲੀ ਕਿੱਧਰ ਡੰਗ ਸਾਗ ਬਣਾ ਲੂੰਗੇ।
ਹੂੰ
ਆ ਸਾਗ ਖੜਾ ਹੀ ਆ।
ਹੂੰ ਆਹੋ, ਦੋ ਰੋਟੀ ਨਹੀਂ ਖਾਈ ਹੋਣੀ ਨਾ।
ਹੋਰ ਆ ਵੀ ਸਾਗ ਦਾ ਹੀ ਬੂਟਾ ਖੜਾ, ਇਹਦਾ ਸਾਗ ਬਹੁਤ ਵਧੀਆ ਬਣਦਾ।
ਇਹ ਕਿਹੜਾ ਇਹ ਸਾਗ ਹੀ ਆ? ਇਹਦਾ ਇਹਦਾ ਨੌ ਸਾਗ
ਇਹ ਵੀ ਸਾਗ ਹੀ ਆ। ਹਾਂ, ਉਹ ਬੀਜ ਪੈ ਗਿਆ ਗੱਗੇ ਦੇ ਉੱਪਰ।
ਸ਼ਾਇਦ ਲੱਗਦਾ ਤਾਂ ਬੀਜੇ ਆ।
ਬੀਜ ਆ ਨਾ,
ਕੱਢ ਰਹੇ ਤੇ ਲੱਗਣਾ ਪਤਾ ਹੌਲੀ ਜਿਹੀ ਬੀਜ ਨੇ ਬਣ ਗਿਆ।
ਬੀਜ ਤਾਂ ਫਿਰ ਆਪੇ ਜੰਮਣ ਨੂੰ ਝੜ ਕੇ ਦਾ। ਇਹ ਕਿਹੜਾ ਲਾਇਆ ਉੱਥੇ ਖੜਾ ਹੁੰਦਾ ਤਾਂ ਪਰਾਂ, ਪੰਜ ਛੇ ਬੂਟੇ ਉਹੀ ਝੜ ਕੇ ਇੱਥੇ ਗਿਰ ਗਿਆ ਕਿਤੇ। ਭਈਆਂ ਨੇ ਵੀ ਤਾਂ ਹੀ ਛੱਡਤਾ। ਸਾਗ ਇਹਦਾ ਵੀ ਸਵਾਦ ਬਣਦਾ ਸਾਲਾ, ਬਰੂ ਮੰਗਣਾ ਨਾ ਬਾਥੂ ਮੰਗਣਾ, ਬਰੂ ਕਹਿ ਹੋ ਗਿਆ ਬਾਥੂ ਉਹਦੇ ਮਣਾ ਸਵਾਦ ਬਣਦਾ ਇਹਦਾ ਸਾਗ ਵੀ।
ਹੂੰ ਬਾਥੂ ਬਾਥੂ ਬਰੂ ਨਹੀਂ ਬਾਥੂ। ਮੈਂ ਥੱਲੇ ਸੁੱਕ ਵਿਛਾਉਣ ਸ਼ੁਰੂ ਕਰਤੀ ਤਾਂ
ਹਾਂ, ਤੂੜੀ ਦਾ ਬਹੁਤ ਰੇਟ ਆ, ਪਤਾ ਮੁੱਠੀ ਤੂੜੀ ਦੀ ਮਾਰਦੀ ਗਈ ਆ।
ਨਾ ਮੈਂ ਆਪ ਪੱਲੇ ਕਰ ਆਹ ਪਾਪਾ ਤੀ ਉਹ ਸੇਕਣ ਤੇ ਤਾਂ ਬਹੁਤ ਜ਼ਿਆਦਾ ਇਹ ਉਹ ਮੈਂ ਕਹਿਣਾ ਇਹ ਬਾਕੀ ਸੁੱਕ ਨਹੀਂ ਹੈਗੇ ਚੀਜ਼ ਦੀ, ਸਮਝ ਆ।
ਕਿਹੜੀ ਖੜ ਜਾ, ਤੁਸੀਂ ਕਹਿਣਾ ਬੱਲੂ ਸੇਕੜੇ ਚ ਲਿਆਓ ਸਮਾਨ, ਸੇਕੜੇ ਦੇ ਕੰਮ ਤੇ ਹੁਣ ਆਏ ਕਿਆ? ਕਿਹੜੀ ਸੁੱਕ ਤਾਂ ਵਧੀਆ ਇਹਦੀ, ਸੇਕਣੇ ਨੂੰ ਠੀਕ ਆ ਹੁਣ।
ਇੱਕ ਪੰਟ ਲਈ ਜਾ, ਪੰਟ ਨੂੰ ਟੁੱਕ ਕਰਕੇ ਪਾਈ ਹੇਠਾਂ ਦੇਖੀ ਤੂੰ, ਨਾਲੇ ਇਹਦਾ ਰੇ ਵਧੀਆ ਬਣਦਾ ਫਿਰ।
ਆਹੋ, ਟੁੱਕਣੀ ਬਹੁਤ ਔਖੀ ਹਲੀ ਇਹ, ਟੁੱਟੀ ਜਾਂਦੀ ਭੁਰੀ ਜਾਂਦੀ ਆ ਇਹ, ਟੁੱਕਣੀ ਔਖੀ ਆ। ਸਲਾਬੀ ਵੀ ਆ ਟੁੱਕ ਹੁੰਦੀ ਆ ਇਹ, ਹੈ ਤਾਂ ਸਲਾਬੀ ਵੀ ਉਹ ਇਹ ਉਧਰ ਆਪਣਾ ਉਸ ਉਸ
ਟੁੱਕਣੀ ਤੇ ਆ ਕਿਹੜੇ ਚੂਲਾ ਕਰਨਾ ਵਿੱਚ ਵਿੱਚ ਨੂੰ ਕੱਢਦੇ ਮਸ਼ੀਨ ਦੇ ਬਾਅਦ ਜੋ ਜ਼ੋਰ ਲਾ ਕੇ, ਜਿਹੇ ਜਿਹੀ ਸਾਲੀ ਉਹ ਉੱਗ ਦੁਗੜੀ ਹੋਈ ਸਿੱਟ ਤੇ ਹੇਠਾਂ ਜਾ ਕੇ।
ਜ਼ੋਰ ਮਸ਼ੀਨ ਵੀ ਸਾਲੀ ਮੁੰਦੀ ਹੋਣੇ ਵਾਲੀ ਹੋ ਜਾਂਦੀ ਹੈ ਦੋ ਲਾਉਂਦੇ ਦੀ, ਜਾਂ ਧੱਕੀ ਹੋ ਜਾਣਾ ਵਿੱਚ ਨੂੰ, ਮਸ਼ੀਨ ਟੇਢੀ ਹੁੰਦੀ ਫਿਰ।
ਨਹੀਂ ਉਹ ਅਸੀਂ ਟੋਕਾ ਕਰ ਟੋਕਾ ਹੀ ਕਰ ਦਿੰਦੇ ਵੇ।
ਹਾਂ, ਤਾਂ ਹੈਗੀ ਆ ਤੂੜੀ ਮਾੜੀ ਮੋਟੀ ਜਿਹੜੀ ਖੂੰਜੇ ਖਾਂਜੇ ਮੈਂ ਲੱਗੀ ਹੁੰਦੀ ਸਰਾਬੀ ਦੀ।
ਆਦੀ ਮਾਂ ਨਾਲ ਮੈਂ ਕੋਈ ਸਟਾਕ ਰੱਖਿਆ ਵਾ, ਉਹ ਰੱਖਿਆ ਵਾ ਸਟਾਕ, ਇੱਕ ਆਹ ਰੱਖਿਆ ਵਾ ਸਟਾਕ
ਰੌਕ ਦਾ ਬਹੁਤ ਆ ਆ ਵੀ ਜੰਟਾ ਇੱਧਰ।
ਵੀ ਜਿੱਕਾਂ ਕਿ ਕਸ਼ਮੀਰ ਨੂੰ ਠੰਡ ਪਿਕਣੀ, ਠੰਡ ਪੈਣੀ ਆ ਉਰੇ।
ਜੇ ਸੁੱਖ ਨਾਲ ਸਾਡੇ ਦੂਏ ਬੂਟੇ ਹੋ ਗਏ ਇੰਨਾ ਕੁ ਹੋਰ ਜਾਣਾ। ਠੰਡਾ ਨਹੀਂ ਪੈਂਦੀ, ਸਮਾਨ ਦਾ ਤਾਂ ਅਸੀਂ ਪੂਰਾ ਹੀਲਾ ਕਰਿਆ ਪਿਆ।
ਹਾਂ, ਠੰਡ ਪਊਗੀ ਤਾਂ ਤੂੰ ਤੂੰ ਧੂਣੀ ਲੱਗੂਗੀ।
ਠੰਡ ਨਹੀਂ ਪੈਂਦੀ, ਠੰਡ ਠੰਡ ਪੈਂਦੀ, ਠੰਡ ਪੈਂਦੀ ਨਹੀਂ ਹੋਈ ਜੀ।
ਸਵਾ ਦੇ ਬਾਅਦ, ਸਵਾ ਦੇ ਬਾਅਦ ਚੱਲੂ ਕੰਮ, ਸਵਾ ਦੇ ਬਾਅਦ।
ਹੂੰ
ਹੁਣ ਤਾਂ ਪੈਣੀ ਚਾਹੀਦੀ ਠੰਡ ਯਾਰ।
ਜਦੋਂ ਧੁੰਦ ਪੈਣੀ ਉਦੋਂ ਹੀ ਚੱਲਣਾ ਕੰਮ। ਧੁੰਦ ਹੁਣ ਪੈਂਦੀ ਨਹੀਂ, ਧੁੰਦ ਵੱਧ ਜਾਂਦੀ ਆ।
ਉਹ ਹੁਣ ਮੀਂਹ ਆ, ਮੀਂਹ, ਉਹ ਮੀਂਹ ਤੇ ਬਾਅਦ ਕੰਮ, ਮੀਂਹ ਦੇ ਬਾਅਦ ਕੰਮ ਆ ਮਖਣਾ
ਜੇ ਮੀਂਹ ਪੈ ਗਿਆ ਨਾ ਹੁਣ, ਮੀਂਹ ਦੇ ਬਾਅਦ ਧੁੰਦ ਪੈਣੀ ਆ। ਜੇ ਮੀਂਹ ਨਹੀਂ ਪਿਆ ਧੁੰਦ ਕਿੱਥੇ ਤੇ ਆਉਣੀ ਹੈ?
ਅਠਾਈ ਅਠਾਈ ਤਰੀਕ ਨੂੰ ਮੀਂਹ ਦੱਸਿਆ ਹੋਇਆ, ਅਠਾਈ ਸਤਾਈ ਅਠਾਈ ਨੂੰ।
ਸਤਾਈ ਨੂੰ ਬਾ ਉਹ ਤੇ ਬਾਅਦ ਫਿਰ ਠੰਡ ਪੂਰੀ ਠੋਕਮੀ ਆ।
ਸਤਾਈ ਨੂੰ ਨਾ ਪਵੇ, ਅਠਾਈ ਅਠੂਈ ਨੂੰ ਪਏਗਾ ਠੀਕ ਹੈ, ਸਤਾਈ ਨੂੰ ਨਾ ਪਵੇ, ਹੈ ਕਿ ਨਹੀਂ?
ਹਾਂ, ਮੈਂ ਕਿਹਾ ਸਵਾ ਸਵਾ ਲੰਘਾਇਆ ਜਾਂਦਾ ਹੁਣ, ਸਵਾ ਦੇ ਬਾਅਦ ਪੈ ਜਾਣਾ।
ਸਵਾ ਉਹੀ ਕਹਿੰਦਾ ਮੈਂ, ਸਵਾ ਤਾਂ ਬਾਈ ਜੇ ਮੀਂਹ ਪੈ ਜਾਵੇ ਨਾ ਉੱਥੇ ਅੱਜ ਸ਼ਹੀਦੀ ਜੋੜ ਮੇਲੇ ਨੂੰ, ਉੱਥੇ ਨਾ ਚਿਗੜੀ ਬਾਸ ਹੁੰਦੀ ਹੈ, ਫਿਰ ਲੰਗਰਾਂ 'ਚ ਬੁਰਾ ਹਾਲ ਹੋ ਜਾਂਦਾ ਹੈ, ਬੈਠਣੇ ਉੱਠਣੇ ਦੀ ਜਗ੍ਹਾ ਨਹੀਂ ਰਹਿੰਦੀ।
ਚਿਕੜੀ ਚਿਕੜੀ ਹੋ ਜਾਂਦਾ, ਚਿਕੜੀ ਹੋ ਜਾਂਦਾ। ਹਾਂ, ਕੱਚਾ ਲੰਗਰਾਂ 'ਚ ਵੀ ਕੱਚਾ ਹੁੰਦਾ।
ਕੱਚਾ ਹੈਰਾਨ ਹੁੰਦਾ ਬੰਦਾ, ਲੰਗਰਾਂ ਵਾਲੇ ਵੀ ਬਹੁਤ ਹੈਰਾਨ ਹੁੰਦੇ ਆ, ਹੈ ਕਿ ਨਹੀਂ? ਪਬਲਿਕ ਨੂੰ ਤਾਂ ਹੋਣਾ ਹੀ ਹੈ।
ਸਮਾਨ ਬਣਾਉਣ ਨੂੰ ਔਖਾ ਹੋ ਜਾਂਦਾ ਫਿਰ ਵਰਤਾਉਣ ਨੂੰ।
ਹੋਰ ਹਾਂ, ਇੱਕ ਸਾਲ ਲੱਗ ਗਈ ਝੜੀ ਇੱਕ ਨੇ, ਕਈ ਸਾਲ ਹੋ ਗਏ ਜਦ ਲੱਗੀ ਦੀ, ਬਹੁਤ ਚਿਗੜੀ ਵੱਢ ਹੋ ਜਾਂਦੀ ਹੈ।
ਸਤਾਈ ਨੂੰ ਤਾਂ ਘੱਟ, ਅਠਾਈ ਨੂੰ ਜ਼ਿਆਦਾ, ਅੱਸੀ ਪਰਸੈਂਟ ਅਠਾਈ ਨੂੰ।
ਲੈ
ਹੂੰ
ਅਸੀਂ ਤਾਂ ਪਹਿਲਾਂ ਵੀ ਯਾਰ ਖਾਸਾ ਤਖਾਉਂਦਾ ਲੱਗੇ ਗਿਆ, ਇਹ ਤਾਂ ਮਹਾਰਾਜ ਨੂੰ ਪਤਾ ਹੈ।
ਠੰਡ ਠੰਡ ਤਾਂ ਹੀ ਪੈਣੀ, ਠੰਡ ਤਾਂ ਹੀ ਪੈਣੀ ਅੱਜ, ਠੰਡ ਪੈਣੀ ਉਹ ਤਾਂ
ਹੈ ਠੰਡ ਤਾਂ ਠੰਡ ਸਾਲੀ ਸਵੇਰੀ ਤਾਂ ਹੁੰਦੀ ਆ ਅੱਗੇ,
ਠੰਡ ਪੈਣੀ ਉਹ ਤਾਂ ਜੇ ਮੀਂਹ ਪਊ।
ਹੂੰ
ਉਸ ਉਹੀ ਤਾਂ ਚੱਕਰਾਂ, ਜੇ ਹੁਣ ਪਹਿਲਾਂ ਹੁੰਦੀ ਠੰਡ, ਸਾਰਾ ਦਿਨ ਠੰਡ ਹੁੰਦੀ, ਸਾਰਾ ਦਿਨ ਤੂੰ ਜੈਕਟ ਪਤਾ ਸਾਰਾ
ਸਾਰਾ ਦਿਨ ਠੰਡ ਤਾਂ ਪੈਣੀ ਹੈ ਜੇ ਧੁੰਦ ਪਊ,
ਹਾਂ, ਸੂਰਜ ਨੂੰ ਲੁਕੂਗਾ।
ਫੇਰ ਤਾਂ ਪੈਣੀ ਹੈ। ਹੁਣ ਧੁੰਦ ਸੂਰਜ ਦੇ ਧੁੰਦ ਨਹੀਂ ਆਉਂਦੀ, ਸੂਰਜ ਦੀ ਤਾਂ ਨਿਕਲ ਨਹੀਂ ਨਿਕਲਣਾ ਆਪਣਾ।
ਫਿਰ ਵੀ ਉਹ ਜੇ ਆਪਾਂ ਦੇਖੀਏ ਨਾ ਮਹੀਨੇ ਦੇ ਹਿਸਾਬ ਨਾਲ, ਜਿਹੜਾ ਮਹੀਨਾ ਚੱਲਦਾ ਹੈ ਪੋਹ ਵਾਲਾ ਹੈ, ਇਹ ਮਹੀਨੇ ਤਾਂ ਬੰਦਾ ਬਾ ਬਣਾਦਾ ਬੰਦਾ ਦੀ ਬਾਖੜੇ ਦਾ ਹੀ ਹੈਗੀ ਹੈਗੀ ਹੁਣ।
ਹਾਂ, ਇਹ ਪੋਹ ਦਾ ਮਹੀਨਾ ਬਹੁਤ ਠੰਡ ਹੁੰਦੀ ਹੈ। ਹੂੰ ਕਈ ਕਹਾਵਤਾਂ ਹੈ, ਕਹਾਵਤਾਂ ਵੀ ਕਈ ਆ।
ਆਹੋ, ਉਹ ਤਾਂ ਚੱਲ ਹੈਗੀ ਆ।
ਹਾਂ, ਪੋਹ ਦੀਆਂ
ਬਸ ਬਸ ਬਸ
ਪੋਹ ਦਾ ਮਹੀਨਾ ਠੰਡਾ ਬਹੁਤ ਹੀ ਬਹੁਤ ਹੈ।
ਉਹ ਉਹ ਉਹੀ ਗੱਲ ਕਰਦਾ ਵੀ ਹੁਣ ਹੈਗਾ ਗੱਲ, ਉਹ ਪੋਹ ਵਾਲੀ ਗੱਲ ਹੈ ਨਹੀਂ।
ਹੂੰ ਹਾਂ, ਕਿੱਥੇ ਹੈ ਪੋਹ ਵਾਲੀ?
ਤੂੰ ਹੀ ਦੇਖਦਾ, ਤੂੰ ਆਪ ਅੱਧੀਆਂ ਮਾਂ ਪਾਈ ਫਿਰਦਾ।
ਲੈ, ਥੱਲੇ ਨੂੰ ਮੈਂ ਤਾਂ ਬਨੈਣ ਵੀ ਨਹੀਂ ਪਾਈ, ਮੈਂ ਕੋਈ ਇੱਕ ਨਹੀਂ ਪਾਈ ਫਿਰਦਾ।
ਹਾਂ, ਫਿਰ
ਹੁਣ ਸਵੇਰੇ ਠੰਡ ਹੁੰਦੀ ਬਹੁਤ, ਉਹ ਵੀ ਮੋਟਰਸਾਈਕਲ ਪਰ।
ਬਸ ਮੇਰੀ ਤਾਂ ਛੇ ਵਜੇ ਤਾਪਮਾਨ ਹੁੰਦਾ ਹੈ ਤਿੰਨ ਡਿਗਰੀ ਦਾ, ਬਾਰਾਂ ਵਜੇ ਹੁੰਦਾ ਵੀਹ ਡਿਗਰੀ।
ਹਾਂ, ਉਹ ਜਿੱਦਣ ਦੋ ਦਿਨ ਕੋਰਾ ਪਿਆ ਉਦੋਂ ਠੰਡ ਵੱਧ ਗਈ ਸੀ ਬਹੁਤ।
ਹੂੰ ਵਿੱਚ ਹਾਂ ਵਧੀਆ।
ਦੋ ਦਿਨ ਕੋਰਾ ਪਿਆ ਬਹੁਤ।
ਹੂੰ
ਆ ਗਰਾ ਸਾਲੀ ਚਾਦਰ ਜੀ ਚਿੱਟੀ ਹੋਈ ਪਈ ਦੀ ਆ, ਹਰੀ ਚਾਦਰ।
ਹੁਣ ਤਾਂ ਨਹੀਂ ਕਰ ਪੈਂਦਾ
ਹੁਣ ਕਿੱਥੇ ਪੈਂਦਾ? ਮਾੜਾ ਮੋਟਾ ਹੈ, ਮਾੜਾ ਮੋਟਾ ਜਿਹਾ।
ਨਾ ਬਰਾਬਰ ਆ।
ਹਾਂ, ਨਾ ਬਰਾਬਰ ਇਹ ਆ, ਉਹ ਇੰਨਾ ਨਹੀਂ ਹੈਗਾ। ਜਾਂ ਤਾਂ ਚਿੱਟੀ ਕਰਤੀ ਤੇ ਦੋ ਦਿਨ ਧਰਤੀ ਪਰਾਲੀ ਦੇ ਕਰੇ ਸੁੰਨ ਹੁੰਦੇ ਤੇ ਬਹੁਤ, ਉਹਦੇ ਬਾਅਦ ਤਾਂ ਠੰਡ ਪਈ ਨਹੀਂ, ਫੇਰ ਹੁਣ ਉਹੀ ਕੰਮ ਫੇਰ ਹੋ ਗਿਆ ਸਾਲਾ।
ਹੱਥ ਪੈਰ ਸੁੰਨ ਹੁੰਦੇ ਤੇ
ਵੈਸੇ ਠੰਡ ਪੈਣੀ ਚਾਹੀਦੀ ਕਣਕਾਂ ਨੂੰ, ਤਾਂ ਤਾਂ ਹੀ ਨਹੀਂ ਬਈ ਬੂ ਲੱਗਦੀਆਂ।
ਅੱਛਾ, ਤੇ ਤੇ ਮੇਰੀ ਐ ਦੱਸ ਮੈਨੂੰ, ਤੇਰੀ ਤੇਰੀ ਆਰਗੈਨਿਕ ਕਣਕ ਹੈ, ਇਹਨੂੰ ਪਾਣੀ ਲਾਇਆ ਤਾਂ?
ਹਾਂ, ਨਹੀਂ ਲਾਇਆ ਨਹੀਂ ਮੈਂ
ਇਹ ਪਾਣੀ ਲਾਈ ਨਾ।
ਇਹਦੇ। ਮੈਂ ਮੈਂ ਹੁਣ ਉੱਥੇ ਅਮਨਦੀਪ ਨੂੰ ਕਿਹਾ, ਮੈਂ ਜੇ ਤਾਂ ਭਰਨੀ ਆ ਉਹ ਸਰੋਂ, ਫਿਰ ਆਪਾਂ ਨੇ ਪੈਪ ਲਾ ਕੇ ਪੈਪ ਨਾਲ ਛਿੜਕਾਓ ਕਰ ਦੇਣਾ ਫੁਆਰਾ ਸਿਸਟਮ, ਠੀਕ ਨਹੀਂ ਗੱਲ?
ਵਾਹ ਜੀ ਵਾਹ।
ਉੱਕਣਾ ਪਾਣੀ ਛਿੜਕ ਦੇਣਾ ਇਹਦੇ ਪਰ,
ਮੇਰੇ ਹਿਸਾਬ ਨਾਲ ਇਹ ਬਈ ਜਿਹੜੀ ਕਣਕ ਆ, ਇਹ ਛਿੜਕਾਅ ਮੰਗਦੀ ਪਾਣੀ ਦਾ, ਇਹਨੂੰ ਪਾਣੀ ਦਬਾ ਕੇ ਲਾਉਣਾ ਹੀ ਨਹੀਂ।
ਬਸ ਛਿੜਕਾਓ ਇਹ ਕਰਾ ਦੇਣਾ ਇਹਦੇ ਪਰ। ਉਹ ਸਾਲੀ ਫੈੜੀ ਇੰਨੀ ਆ ਨਾ, ਛੱਡ ਦੇ ਗੱਲਾਂ ਥੱਲੇ ਅੱਗੇ ਫੈੜੀ ਕਾ ਥੱਲੇ ਤੇ ਐਂ ਫੁੱਟ ਗਈ ਥੱਲੇ, ਐਂ ਖੇੜੇ ਗਈ ਧਰਤੀ ਪਰੇ ਖੱਬਲ ਮੰਗਣਾ, ਇੰਨੀ ਫੈੜੀ ਹੈ।
ਅਰ ਤੂੰ ਆ ਦੇਖਦਾ ਕਿੰਨੀ ਫੈਲੀ ਵੀ ਆ। ਹਾਂ,
ਇਹਨੇ ਬਣਨਾ ਅਸਲੀ ਚੀਜ਼ ਇਹਨੇ।
ਹੈ
ਉਹ ਦੇਖ ਵੀ ਕਿਤੇ ਖੱਬਲੇ ਨਾ ਹੋਵੇ, ਕਿਤੇ ਕਈਆਂ ਖੱਬੋ ਫੜੀ ਵੀ ਕਿਤੇ ਖੱਬਲੇ ਹੋਵੇ ਵਾਲਾ।
ਨਾ ਨਾ ਨਾ, ਕਣਕ ਹੈ ਬਈ ਏਦਾਂ ਬਹੁਤ ਖੜੀ ਹੈ।
ਤੇ ਕੋਈ ਨਾ ਕੱਲ ਨੂੰ ਦਿਖਾਉਣੇ ਇਹਨੂੰ ਕਣਕ ਨੂੰ ਵੀ, ਕੱਲ ਦਿਖਾਉਣੇ ਕਣਕ ਵੀਡੀਓ।
ਹੂੰ ਕੱਲ ਨੂੰ ਦਿਖਾਈ ਤੈਨੂੰ ਡੱਕੇ ਦੇਖੀ ਤੂੰ ਕਹਿ ਕਹਿ ਹੋ ਗਏ ਤੇ।
ਪਰ ਮੈਂ ਤਾਂ ਕਹਿੰਦਾ ਵੀ ਇਹਨੂੰ ਵੀ ਪਾਣੀ ਮੰਗਦੀ, ਪਾਣੀ ਲਾ ਪਾਣੀ। ਟਾਈਮ ਹੋ ਗਏ ਵੀਹ ਦਿਨ ਤੋਂ ਉੱਪਰ ਹੋ ਗਿਆ, ਵੀਹ ਬਾਈ ਦਿਨ ਤੇ ਬਹੁਤ ਦਿਨ ਹੋ ਗਏ ਇਹਨੂੰ।
ਇਹਨੂੰ ਮੇਰੀ ਗੱਲ ਸੁਣ ਲੈ, ਇਹ ਦੇਖਣੀ ਆਪਾਂ ਨੇ ਕਿੱਕਣਾ, ਇਹਦੀ ਪਤਾ ਲੱਗ ਜਾਣਾ ਜਗ੍ਹਾ ਤੇ ਆਪਾਂ ਨੇ ਮਿਣ ਕੇ ਔਸਤ ਕੱਢ ਲੈਣੀ ਇਹਦੀ।
ਔਸਤ ਤਾਂ ਕੱਢੂੰਗਾ, ਅਸੀਂ ਕਹਿੰਦਾ ਵੀ ਪਾਣੀ ਇਹਨੂੰ ਪਾਣੀ ਲਾਈ ਛਿੜਕਵਾਂ
ਛਿੜਕਾ ਹੀ ਲਾਉਣਾ ਹੈ, ਛਿੜਕਾ ਹੀ ਲਾਉਣਾ ਤਾਂ ਹੀ ਤਾਂ ਲਾਉਣਾ।
ਛਿੜਕ ਛਿੜਕਵਾਂ ਪਾਣੀ ਐਂ ਕਰਨਾ ਆਪਣਾ ਵੀ ਧਰਤੀ ਜੇ ਗਿੱਲੀ ਹੋ ਗਈ ਹਲਕੀ ਕੀ ਐ ਫਿਰ ਛੱਡ ਦੇਣਾ।
ਉਹ ਯਾਰ ਉਧਰ ਮੈਂ ਕਣਕ ਭਰੀ, ਮੈਂ ਤਾਂ ਹੀ ਨਹੀਂ ਭਰੀ ਉਹ, ਮੈਂ ਪਾਣੀ ਛਿੜਕਣਾ ਇਹਦੇ ਪਰ।
ਨਹੀਂ ਨਹੀਂ, ਉਹ ਤਾਂ ਕੰਮ ਖਰਾਬ ਕਰਤਾ ਤਾਂ ਛਿਪ ਲਾਉਂਦਾ ਪਾਣੀ।
ਹਾਂ ਲਾਇਆ ਨਹੀਂ ਮੈਂ।
ਮਾੜੀ ਜਿਹੀ ਗਲਤੀ ਇਹ ਤਾਂ ਔਖਾ, ਕਿਉਂਕਿ ਇਹ ਚ ਪਰ ਇਹ ਬੂਟਾ ਕੁਛ ਨਹੀਂ ਪਾਉਣਾ ਇਹ ਜਿਹਾ ਕੰਮ, ਫਿਰ ਤਾਂ ਹੀ ਹੈ ਫਿਰ ਕੋਈ ਗੱਲ ਗਲਤੀ ਨਾ ਕਰੀ ਇਹ ਜੀ।
ਹਾਂ
ਪਾਣੀ ਪੂਣੀ ਲਾਉਣੇ ਦਬਾ ਕੇ, ਜੇ ਪਾਣੀ ਭਾ ਭਰ ਕੇ ਲਾਤਾ ਇਹਨੂੰ ਫਿਰ ਤਾਂ ਇਹ ਵਿਚਾਰੀ ਦਾ ਦਬ ਜਾਣੀ ਆ।
ਹੂੰ ਯਾਰ ਮੇਰੀ ਗੱਲ ਸੁਣ ਲੈ ਹੁਣ ਤੂੰ, ਆ ਰੇਤਾ ਪਿਆ ਵਾ ਨਦੀ ਵਾਲਾ ਉਰੇ, ਕੋਈ ਰੇਹ ਦੇਸੀ ਪਿਆ ਵਾ ਬਸ ਇਹਦੇ ਮੈਂ ਮਾੜਾ ਮੋਟਾ ਉਹ ਵੀ ਸਣੀ ਪਿਆ ਵਾ ਸੋਹਣਾ ਰੱਖ ਲੈ ਤੂੰ ਐਂ ਤਾਂ ਇਹਦੇ ਮੈਂ ਦੇਖ ਲੈ ਤੂੰ ਕਣਕ ਦਾ ਰੰਗ ਦੇਖ ਤੂੰ ਤਾਂ ਕਾਲੀ ਪਈ। ਕੱਲ ਨੂੰ ਦਿਖਾਉਂਗਾ ਹੁਣ ਵੀਡੀਓ ਜੀ ਨੂੰ, ਠੀਕ ਨਹੀਂ? ਇਹਦਾ ਰੰਗ ਦੇਖ, ਕੋਈ ਨਾ ਥੱਲੇ ਨਾ ਉੱਪਰ ਹੀ ਰਹੀ ਤੇ ਇੱਕ ਨਾ ਕੱਲੀਓ ਕਣਕ ਘੇਰੀ ਆ ਇਹ, ਨਹੀਂ ਤਾਂ ਕਣਕ ਇੰਨੀ ਥਲੀ ਹੁੰਦੀ ਓ ਨਹੀਂ ਇਹ ਬਿਨਾਂ ਰੇਹ ਤੇ। ਦੱਸ ਅਜੇ ਤਾਂ ਜੇ ਖੁਰਪੀ ਫਿਰ ਗਈ ਤੇ ਮੈਂ ਹੋਰ ਇਹ ਕੱਖ ਨਹੀਂ ਹੋਇਆ ਇਹਨੂੰ, ਹੋਣਾ ਨਹੀਂ ਕੱਖ।
ਉਹ ਕੱਖ ਤਾਂ ਨਹੀਂ ਹੋਇਆ ਵਾ।
ਇਹਦੇ ਮੈਂ ਰੇਤਾ ਪਿਆ ਵਾ ਨਦੀ ਵਾਲਾ ਘੁੰਮ ਵਾਲਾ। ਕਰਮ ਜਿਹਦਾ ਤਾਂ ਹੋ ਗਿਆ ਬੇੜਾ, ਗੱਡੀ ਚ ਔਖੀ ਚੜਦੀ ਸੀ, ਇਹਨਾਂ ਨੇ ਵਿਹੜੇ ਦੀ ਮਿੱਟੀ ਭਰਤ ਪਾਇਆ ਤਾ ਨਾ ਉਹਦੇ ਚ, ਉਹ ਕੱਢ ਕੇ ਉਹਨੇ ਸਿੱਟਤੀ ਹੈ, ਬੋਦੀ ਉਹ ਮਿੱਟੀ ਹੈ। ਕਣਕ ਐ ਖੜੀ ਕਹਿੰਦਾ ਮੈਂ ਡਾਇਆ ਪਾਇਆ ਹੁੰਦਾ ਅੱਧਾ ਟੋਟਾ, ਕਾਲੀ ਪਈ ਦੇਖ ਲਾ,
ਇਹਦੇ ਨਾਲੋਂ ਜ਼ਿਆਦਾ ਕਾਲੀ ਆ।
ਬਹੁਤ ਕਾਲੀ ਇਹਦੇ ਨਾਲ ਤਾਂ।
ਪਾਣੀ ਮੰਗਦੀ ਪਰ
ਪਾਣੀ ਹੁਣ ਛਿੜਕਾਓ ਹੀ ਕਰ ਲੂੰਗਾ,
ਪਾਣੀ ਨਾਲ ਉੱਠਣਾ ਉਹਨੇ ਹੁਣ।
ਛਿੜਕਾਏ ਛਿੜਕਾਏ, ਜੇ ਪਾਣੀ ਭਰ ਗਿਆ ਤਾਂ ਫਿਰ ਤਾਂ ਫਿਰ ਨਹੀਂ, ਫਿਰ ਉੱਠਣਾ ਨਹੀਂ ਕਰਨਾ, ਫਿਰ ਯੂਰੀਆ ਮੰਗਣਾ, ਫਿਰ ਉਹੀ ਚੱਕਰ ਫਿਰ ਪੈ ਜਾਣਾ।
ਛਿੜਕਾਓ ਕਰੂੰਗਾ ਪਾਣੀ ਦਾ। ਹਾਂ ਹੋਰ ਕਰ ਦੇਣਾ, ਛਿੜਕਾਓ ਕਰ ਦੂੰਗਾ, ਛਿੜਕਾਓ ਹੀ ਕਰ ਦੇਣਾ।
ਉਹ ਕੰਮ ਕਰਨਾ ਹੈ ਨਹੀਂ, ਕਰਨਾ ਛਿੜਕਾਓ ਆ। ਮੇਰੇ ਹਿਸਾਬ ਨਾਲ ਤਾਂ ਜਿਹੜੀ ਕਣਕ ਦੀ ਫਸਲ ਆ ਇਹ ਇੰਨਾ ਪਾਣੀ ਤਾਂ ਇਹ ਉਹ ਨਹੀਂ ਕਰਦੀ ਹੈਗੀ, ਇਹ ਇਹ ਮੰਗਦੀ ਛਿੜਕਾਓ ਪਾਣੀ ਦਾ।
ਚੱਕਰ ਪਤਾ ਕਿਆ ਹੈ, ਕਹਿੰਦਾ ਅੱਲੀ ਅੰਨੀ ਦੀ ਕੁੱਤੇ ਚਿੱਟਣੇ ਵਾਲੀ ਕੰਮ ਹੋਇਆ ਪਿਆ ਹੈ।
ਹੂੰ ਹਾਂ
ਜਿਆਦਾ ਹੁਣ ਪਾਣੀ ਹੈਗਾ ਉਰੇ ਆਪਣੇ, ਆਪਾਂ ਆਪਣਾ ਪਾਣੀ ਸਾਂਭਦੇ ਨਹੀਂ ਹੈਗੇ।
ਹਾਂ ਹਾਂ ਨਾ ਉਹ ਪਤਾ ਦੱਸਦਾ ਫੁਆਰਾ ਸਿਸਟਮ ਵਾਲਾ ਕੰਮ ਆ।
ਪਾਣੀ ਸਾਂਭਦੇ ਆ, ਤੈਨੂੰ ਮੈਂ ਦੱਸਦਾ ਫੁਆਰਾ ਸਿਸਟਮ ਉੱਥੇ ਲੱਗਿਆ ਵਾ ਜਿੱਥੇ ਪਾਣੀ ਘੱਟ ਹੈ, ਉਹਨਾਂ ਨੂੰ ਪਤਾ ਹੈ ਫਿਰ ਵੀ ਸਾਰੀ ਪਾਣੀ ਪੂਰਾ ਕਿੱਥੇ ਤੇ ਕਰੂੰਗੇ
ਹਾਂ ਹੂੰ
ਉੱਥੇ ਤਾਂ ਉਹਨਾਂ ਨੇ ਪੈਸੇ ਪੈਸੇ ਇੰਨੇ ਅਸੀਂ ਅਸੀਂ ਵੀ ਦੇਖੀਆਂ ਕਿ ਉੱਥੇ ਜਦ ਅਸੀਂ ਹਜ਼ੂਰ ਸਾਹਿਬ ਨੂੰ ਗਏ ਆ, ਫੁਆਰਾ ਸਿਸਟਮ ਜਿਹੜਾ ਚੱਲਦਾ ਚੱਲਦਾ
ਹੂੰ ਹੂੰ
ਤੁਪਕਾ ਗਿਰਦਾ ਪਾਣੀ ਦੇ, ਤੁੱਪ ਤੁੱਪ ਵਿੱਚ ਗਿਰੀ ਜਾਂਦਾ ਬੂਟਿਆਂ ਦੇ, ਬੂਟੇ ਜੜ 'ਚ ਦੇਖ ਲੈ, ਉਹ ਵੀ ਫਸਲ ਕਰਦਾ। ਪਾਣੀ ਘੱਟ ਉੱਥੇ, ਹੁਣ ਕਰਨ ਕਿਆ ਉਹ, ਉਹਨਾਂ ਦਾ ਉਹੀ ਕੰਮ ਹੋਣਾ। ਆਪਣੇ ਤਾਂ ਕਹਿੰਦੇ ਨੱਕਾ ਵੱਢੋ, ਕਿਹੜਾ ਇੰਨਾ ਹੀ ਖੇਚਲਾ ਕੱਟੂਗਾ, ਹੈ ਕਿ ਨਹੀਂ? ਖੇਚਲ ਤਾਂ ਹੈਗੀ ਉਹ, ਪਰ ਉਹਨਾਂ ਨੂੰ ਉਹਨਾਂ ਨੂੰ ਭਾਈ ਕੱਟਣੀ ਪੈਂਦੀ ਖੇਚਲ, ਜਿਹੜੀ ਗੱਲ ਆ ਰਾਹ ਦੀ।
ਕਿਹੜਾ ਪੈਪ ਕਿਹੜਾ ਪੈਪ ਵਿਛਾਊਂਗਾ।
ਹਰਿਆਣੇ ਸਾਈਡ ਮੈਂ ਗਿਆ ਤਾਂ ਮੈਂ ਜਿੱਥੇ ਤੱਕ ਦੇਖਾਂ ਫੁਆਰਾ ਸਿਸਟਮ ਤਾਂ
ਹਾਂ ਫੁਆਰਾ ਸਿਸਟਮ ਬਹੁਤ ਹੈ।
ਆਪਾਂ ਹੀ ਗਏ ਤੇ ਜਦ ਬਾਰਡਰ ਪਰੋਂ ਜਦ ਉਹ ਖੇਤਾਂ 'ਚ ਜਾਂ ਖੇਤਾਂ 'ਚ ਵੜ ਵੜ ਕੇ ਗਏ ਸੀ ਅਸੀਂ।
ਮਾਂ ਬਾਰਡਰ ਪੇ ਗਏ ਤੇ ਅਸੀਂ ਤਾਂ। ਹਾਂ, ਫੁਆਰਾ ਹੀ ਫੁਆਰਾ ਸਿਸਟਮ।
ਫੁਆਰਾ ਹੀ ਫੁਆਰਾ ਚੱਲਦਾ ਤਾ ਖੇਤਾਂ 'ਚ ਪਏ ਪੈਪ।
ਫੇਰ
ਇਹ ਕਣਕ ਦੀ ਫਸਲ ਹੈਵੀ ਪਾਣੀ ਤਾਂ ਇਹ ਇਹਨੂੰ ਚਾਹੀਦਾ ਹੀ ਨਹੀਂ ਹੈਗਾ।
ਫਿਰ ਉਹ ਉਹ ਉਹਨੇ ਦੇਖ ਲਾ ਫਿਰ ਉਹ ਚੀਜ਼ ਪਤਾ ਉਹਨੇ ਰੇਹ ਜਿੰਨਾ ਨਾ ਉਹਨੇ ਫਸਲ ਦਬਣ ਦੇਣੀ ਹੈ,
ਹੂੰ।
ਉਹ ਯਾਰ ਉਹਨੂੰ
ਫੁਆਰਾ ਸਿਸਟਮ ਨੇ
ਉਹ ਇੰਨਾ ਕੁ
ਜਿੰਨੀ ਕੁ ਲੋੜ ਆ ਉਹਨਾਂ ਕੁ ਪਾਣੀ ਦੇਣਾ ਉਹਨੂੰ, ਬਸ ਉਹਨੇ ਪਾਣੀ ਪੀ ਲੈਣਾ।
ਉਨਾ ਚਿਰ ਪਾਣੀ ਲੱਗਣਾ ਉਹਦੇ ਨਾਲ ਬਸ। ਹੋਰ
ਦਬਦੀ ਤਾਂ ਜਦੋਂ ਇਹ ਪਾਣੀ ਪੂਰਾ ਭਰੂੰਗਾ ਚ ਆਪਾਂ ਭਰਦੇ ਪੂਰਾ, ਫਿਰ ਤਾਂ ਹੀ ਆਪਾਂ ਫਿਰ ਤਾਂ ਹੀ ਤਾਂ ਆਪਾਂ ਯੂਰੀਆ ਪਾਉਂਦੇ ਆ।
ਮੈਂ ਕਹਿੰਦਾ ਜਿੰਨਾ ਆਪਾਂ ਇੱਕ ਕਿਆਰੇ 'ਚ ਖਰਚਦੇ ਆ ਪਾਣੀ, ਮੰਨ ਕੇ ਚੱਲ ਜੇ ਆਪਣੇ ਦਸ ਕਿੱਲੇ ਆ ਨਾ, ਕਿੱਲੇ 'ਚ ਆਪਣੇ ਦਸ ਕਿਆਰੇ ਆ, ਉਹ ਜਿਹੜਾ ਫੋਰਾ ਫੁਆਰਾ ਸਿਸਟਮ ਹੈ ਉਹਦੇ ਨਾਲ ਆਪਣੇ ਇੱਕ ਕਿਆਰੇ ਜਿੰਨਾ ਪਾਣੀ ਨਹੀਂ ਲੱਗਦਾ।
ਹਾਂ ਬਸ, ਹਾਂ ਹਾਂ ਬਸ ਹਾਂ ਹਾਂ ਹਾਂ, ਉਨਾ ਉਨੀ ਕੁ ਲੋੜ ਆ ਇਹਨੂੰ।
ਇੱਕ ਆਪਾਂ ਖੁੱਲਾ ਭਰੀਏ ਇੱਕ ਕਿਆਰਾ ਛੱਡ ਕੇ, ਉਹ ਇੱਕ ਕਿਆਰੇ ਜਿੰਨਾ ਪਾਣੀ ਸਾਰੇ ਕਿੱਲੇ ਨੂੰ ਲੱਗਣਾ ਫੁਆਰੇ ਨਾਲ, ਨਾਲੇ ਫਸਲ ਵਧੀਆ ਰਹਿਣੀ, ਨਾ ਦਬਣੀ ਤੇਰੀ ਫਸਲ। ਹੁਣ ਆਪਣੀ ਹਾਂ
ਹਾਂ ਲੋੜ ਉਨੀ ਕੁ ਹੈ।
ਚੱਲ।
ਆ ਜਾ ਤੂੰ ਤਾਂ ਪੱਟੀਆਂ ਆਏ ਬਾਹ ਕੇ ਆ ਗਿਆ, ਜਿਹੜਾ ਜਲਸੇ ਨਹੀਂ ਜਾਣਾ ਹੁੰਦਾ ਪੱਟੀਆਂ ਤੇ ਕਿਹੜਾ ਬਾਈ ਫਿਰਦਾ।
ਹੈਂ,
ਹੁਣ ਹੁਣ ਗਰਮੀ ਆ ਗਈ, ਉਹਨੂੰ ਦੀਸ਼ ਬਣ ਲੱਗਿਆ, ਹੁਣ ਗਰਮੀ ਆ ਗਈ, ਪਹਿਲਾਂ ਠੰਡ ਲੱਗਦੀ ਸਵੇਰ ਦੀ।
ਮੈਂ ਟੋਪੀ ਲਾ ਕੇ ਆਂਦਾ। ਨਹੀਂ ਹੁਣ
ਚੱਲ ਵੱਢੋ ਫਿਰ ਕ- ਉਹ ਆਪਣਾ ਕਣਕ ਕਿਆ ਹੋ ਗਿਆ, ਵੱਢੋ ਬਰਸੀਨ ਵੱਢੋ ਚਲੋ।
ਚੱਲ ਵੱਢੀ ਚੱਲ, ਚੱਕ ਚੱਕ ਦਾਤ ਤਿੱਖਾ ਕਰਿਆ ਪਿਆ ਦਾਤ ਤਾਂ ਤੇਰਾ ਉੱਥੇ
ਤੁਹਾਡਾ ਪਤਾ ਤੁਸੀਂ ਕੱਖ ਨਹੀਂ ਬੜਾ ਵਾਧਾ ਲਾ ਲੈਣਾ।
ਹੋ।
ਮਾਰ ਹਿੰਮਤ, ਚੱਲ ਆ ਜਾ,
ਚੱਲ ਯਾਰ ਮੈਂ ਤਾਂ ਵੱਢ ਦੂੰਗਾ।
ਇੱਕ ਦੂਏ ਨੂੰ ਇੱਕ ਦੂਏ ਨੂੰ ਕਹੀ ਜਾਓ
ਚੱਲ
ਨਾ ਨਾ ਵੱਢ ਤਾਂ ਮੈਂ ਦਮੂੰਗਾ, ਤਾਂ ਹੀ ਸਾਲੀ ਗਰਮੀ ਆਉਣੀ ਮਾੜੀ ਜੀ ਜੇ ਵੱਢੂੰਗਾ।
ਭਈਆ ਵਾਂਗੂ, ਭਈਆ ਵਾਂਗੂ, ਇਸਕੋ ਦੇ ਦੋ ਇਸਕੋ ਦੇ ਦੋ ਕਰੀ ਜਾਂਦੇ।
ਆ ਜਾ।
ਜਾਂ ਮੈਂ ਵੱਢਦਾ, ਤੂੰ ਪੰਡਾ ਪਾ। ਪੰਡਾ ਪਾਉਣੀ ਔਖਾ, ਵੱਢਣਾ ਤਕਾਲਾ ਹੈ। ਆ ਠੀਕ ਹੈ ਗੱਲ, ਆ ਠੀਕ ਹੈ ਗੱਲ।
ਇਕੱਠਾ ਕਰਨਾ ਪੈਂਦਾ।
ਆ ਜਾ ਆ ਜਾ ਆ ਜਾ, ਮੈਂ ਵੱਢਦਾ, ਤੂੰ ਪੰਡਾ ਪਾ।
ਆਹ ਖੁੰਝਾ ਜਾ ਵੀ ਯਾਰ, ਆਹ ਖੁੰਝਾ ਜਾ
ਹੈ ਉਹ ਗੁੰਜਾ ਰਹਿਣ ਦੇ, ਕੱਦੀ ਵਾਰੀ ਸਾਗ ਬਣ ਜਾਣਾ।
ਸਾਗ ਜੋਗੀ ਮੈਂ ਕਹਿੰਦਾ ਸਰੋਂ ਛੱਡੀ ਵੀ ਸਾਈਡ ਸਾਈਡ।
ਨਾ ਗੱਡੀ ਕਿਧਰੋਂ ਜਾਂਦੀ ਤਾਂ ਜਾਣੀ ਇਹ ਸਾਗ ਹੋ ਗਈ। ਸਾਲਾ ਰਾਏ ਨਹੀਂ ਜੰਮਿਆ, ਸਾਗ ਤਾਂ ਬਥੇਰਾ ਹੋਣਾ ਤਾਂ ਆਦਾ ਸਿੱਧਾ ਸ਼ਦਾਵਾ ਹੋਊਗਾ ਥੋੜੀ।
ਹਾਂ,
ਪਰ ਠੀਕ ਤਾਂ ਲੱਠ ਖੜਿਆ ਯਾਰ ਪੂਰਾ, ਦੇਖ ਲੈ।
ਉੱਠਦਾ। ਹਾਂ,
ਹੈ
ਤੂੰ ਤੂੰ ਦੇਖਦਾ ਉਹ ਚਿੱਟਾ ਬਣਾ ਰਹੇਗਾ
ਕਿਹੜਾ ਹੈ ਮੈਂ ਕਿੱਥੇ ਦਿੱਤਾ ਉਹਨਾਂ ਦਾ ਥੱਲੇ ਪਾਇਆ ਕਰਦਾ
ਪਹਿਲਾਂ ਪਾਇਆ ਵਾ। ਹਾਂ,
ਅੱਜ ਤਾਂ ਗਿੱਲਾ ਏ
ਯਾਰ ਪਾਣੀ ਲਾਇਆ ਕਣਕ ਠੀਕ ਹੈ ਯਾਰ। ਮੇਰੀ ਗੱਲ ਸੁਣ, ਉਹਦੇ ਇੱਕ ਦਿਨ ਬਾਅਦ ਹੀ ਲਾਇਆ ਇਹਨੂੰ ਆਪਾਂ ਨੇ ਉੱਥੇ ਉਹ ਜਿੱਦਣ ਉਹ ਇਹਨੂੰ ਲਾਇਆ ਉਦੋਂ।
ਠੀਕ ਹੈ। ਹਾਂ ਉਹ ਉਹ ਇਹਦਾ ਪਰਾਲੀ ਕੋ ਸਾਲਾ ਖੇਤ ਦੂਗਾ, ਸਮਝਿਆ ਗੱਲ? ਲਿਆ ਚੱਕ ਕੇ ਦਾਤ
ਆ ਜਾ ਉਰੀ ਨੂੰ।
ਦਾਤ ਲਿਆਓ। ਉਹ ਲੈ ਫਿਰ ਮਾਰਾ ਦੋ ਮੈਂ ਕੱਲ ਵੱਢਿਆ ਦਾ। ਲਿਆ ਬਈ।